ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ Ravi Dhuri Wala ਤੇ ਅੱਜ ਆਪਾਂ ਪਹੁੰਚ ਚੁੱਕੇ ਹਾਂ ਡੋਗ ਸ਼ੋ ਚੰਡੀਗੜ੍ਹ ਜੀ, ਠੀਕ ਹੈ, ਬਿਊਟੀਫੁਲ ਸਿਟੀ। ਤੇ ਨਾਲ ਹੀ ਤੁਹਾਨੂੰ ਮੈਂ ਦਿਖਾਵਾਂਗੇ ਅੱਛੇ ਅੱਛੇ ਡੌਗ। ਤੇ ਮੇਰੇ YouTube channel ਤੇ ਨਾਮ ਤੁਹਾਨੂੰ ਪਤਾ ਹੀ ਹੈ RK59 kennel, ਤੇ ਤੁਸੀਂ ਉੱਥੇ ਨਵੇਂ ਹੋ ਤਾਂ ਸਬਸਕ੍ਰਾਈਬ ਕਰੋ। ਤੇ ਅੰਦਰ ਆਪਾਂ ਡੋਗ ਸ਼ੋ ਬਾਰੇ ਤੁਹਾਨੂੰ ਦਿਖਾਉਂਦੇ ਆ, ਬਹੁਤ ਅੱਛਾ ਡੋਗ ਸ਼ੋ ਲੱਗਿਆ ਹੋਇਆ। ਬਾਕੀ ਆਪਾਂ ਕੋਈ ਵੀ ਕੋਈ ਗੱਲਬਾਤ ਹੁੰਦੀ ਹੈ ਤਾਂ ਉਹਦੇ ਬਾਰੇ ਪਤਾ ਕਰਦੇ ਆ। ਦੇਖੋ, ਆਪਾਂ ਪਹੁੰਚ ਚੁੱਕੇ ਹਾਂ ਹੁਣ ਅੰਦਰ ਡੋਗ ਸ਼ੋ ਦੇ ਵਿੱਚ, ਠੀਕ ਹੈ। ਉਹ ਐਂਟਰੀ ਗੇਟ ਸੀਗਾ ਤੇ ਬਾਕੀ ਇਹ ਟਿਕਟ ਕਾਰਨਰ ਹੈ, ਠੀਕ ਹੈ ਨਾ, ਤੇ ਟਿਕਟ ਹੈ। ਤੇ ਬਾਕੀ ਤੁਹਾਨੂੰ ਅੱਗੇ ਕਰਾਊਡ ਦਿਖਾਈ ਦਿੰਦੇ ਆ ਵੀ ਕਰਾਊਡ ਕਿੰਨਾ ਕੁ ਹੈਗਾ, ਠੀਕ ਹੈ। ਇਹ ਕੌਣ ਹੈ ਦੇਖੋ, ਠੀਕ ਹੈ ਨਾ। ਬਾਕੀ ਇੱਧਰ ਦੇਖ ਹੀ ਸਕਦੇ ਹੋ ਤੁਸੀਂ, ਇਹ ਟਿਕਟ ਕਲੈਕਟ ਹੈ,
ਟਿਕਟਾਂ ਹੈਗੀਆਂ।
ਠੀਕ ਹੈ ਨਾ। ਤੇ ਬਾਕੀ ਤੁਸੀਂ ਅੰਦਰ ਤੁਹਾਨੂੰ ਪਹੁੰਚ ਕੇ ਦਿਖਾਉਂਦੇ ਆ ਵੀ ਹਾਂ ਡੋਗ ਸ਼ੋ ਦੀਆਂ ਕਿੰਨੀ ਕੁ ਹੋਣਗੀਆਂ,
ਬਾਕੀ ਦਿਖਾਉਂਦੇ ਆ ਤੁਹਾਨੂੰ ਡੋਗ ਸ਼ੋ ਦੇ ਅੰਦਰ
ਠੀਕ ਹੈ ਜੀ। ਤੇ ਤੁਸੀਂ ਦੇਖ ਹੀ ਸਕਦੇ ਹੋ, ਬਾਕੀ ਚੰਗਾ ਡੋਗ ਸ਼ੋ ਹੁੰਦੇ ਆ।
ਚੰਡੀਗੜ੍ਹ ਡੋਗ ਸ਼ੋ ਹੈ, ਦੇਖ ਸਕਦੇ ਹੋ। ਚੰਗਾ ਡੋਗ ਸ਼ੋ ਚੰਡੀਗੜ੍ਹ ਡੋਗ ਸ਼ੋ ਪਰ ਇੱਕ ਤੱਕ।
ਆਪਾਂ ਪਹੁੰਚ ਚੁੱਕੇ ਹਾਂ ਡੋਗ ਸ਼ੋ ਦੇ ਵਿੱਚ, ਤੁਹਾਨੂੰ ਦਿਖਾ ਦਈਏ, ਠੀਕ ਹੈ ਨਾ, ਜ਼ਰੂਰ ਡੋਗ ਸ਼ੋ, ਠੀਕ ਹੈ। ਬਾਕੀ ਇੱਥੇ ਨਾ ਦੇਖ ਸਕਦੇ ਹੋ ਤੁਸੀਂ ਡੋਗ ਦਾ ਸਮਾਨ ਹੈ, ਕੋਡ ਨੰਬਰ 1 ਆ ਗਿਆ। ਤੇ ਆਪਾਂ ਦੇਖ ਸਕਦੇ ਹਾਂ, ਅੰਦਰ ਚੱਲਦੇ ਹਾਂ ਮਾਰਕੀਟ ਦੇ ਵਿੱਚ। ਤੇ ਇੱਥੇ ਡੋਗ ਦੇ ਪ੍ਰੋਡਕਟ ਨੇਗੇ ਅਲੱਗ ਅਲੱਗ, ਠੀਕ ਹੈ, ਤੁਸੀਂ ਦੇਖ ਹੀ ਸਕਦੇ ਹੋ। ਮੋਬਾਈਲ ਖਾਣਾ ਖਾਣ ਵਾਸਤੇ, ਬਾਕੀ ਇਹਨਾਂ ਦੇ, ਠੀਕ ਹੈ, ਡੋਗ ਦਾ ਸਮਾਨ ਹੈ ਇਹਨਾਂ ਦਾ, ਠੀਕ ਹੈ ਸਰ। ਬਾਕੀ ਆਪਾਂ ਗੱਲ ਵੀ ਕਰਾਂਗੇ, ਕੋਈ ਗੱਲ ਨਹੀਂ, ਹੌਲੀ ਹੌਲੀ। ਅੱਜ ਆਪਾਂ ਪਹੁੰਚੇ ਸੀ ਚੰਡੀਗੜ੍ਹ ਡੋਗ ਸ਼ੋ ਤੇ, ਤੇ ਬਾਕੀ ਆਪਣੇ ਬਾਈ ਜੀ ਦਾ ਚੈਨਲ ਨੂੰ ਤੁਸੀਂ ਪਹਿਚਾਣਦੇ ਹੋਵੋਗੇ, ਬਾਈ ਦਾ ਚਿਹਰਾ ਦੇਖ ਕੇ ਹੀ ਤੁਸੀਂ ਬਾਈ ਦਾ ਨਾਮ ਤੁਹਾਨੂੰ ਯਾਦ ਆ ਚੁੱਕਿਆ ਹੋਊਗਾ। ਤੇ ਅੱਜ ਆਏ ਨੇ ਬਾਈ ਜੀ ਆਪਣੇ ਨਾ ਪੈਟ ਨੂੰ ਇੱਕ, ਦੇਖੋ ਬਾਈ ਜੀ ਦੇ ਵਿੱਚ ਚਿਵਾਵਾ ਹੈ, ਤਾਂ ਉਹਨੂੰ ਅੱਜ ਪਾਰਟੀਸਪੇਟ ਇੱਥੇ ਪਾਰਟੀ ਕਰਨ ਵਾਸਤੇ ਆਏ ਹੋਏ ਸੀ, ਘੁੰਮਣ ਆਏ ਹੋਏ ਸੀਗੇ। ਤੇ ਬਾਕੀ ਮੇਰਾ ਚੈਨਲ ਵੀ YouTube ਤੇ ਤੁਹਾਨੂੰ ਪਤਾ ਹੀ ਹੈ ਤੇ ਬਾਈ ਦਾ ਵੀ, ਤੇ ਕਿਸੇ ਟਾਈਮ ਅਸੀਂ ਬਾਈ ਦੀ ਵੀਡੀਓ ਚ ਆਉਂਦੇ ਹੁੰਦੇ ਸੀ, ਅੱਜ ਬਾਈ ਨੂੰ ਵੀ ਮੈਂ ਕਿਹਾ ਆਪਣੀ ਵੀਡੀਓ ਵਿੱਚ ਲੈ ਲਈ ਯਾਰ, ਠੀਕ ਹੈ ਨਾ।
ਨਹੀਂ ਬਿਲਕੁਲ, ਸਤਿ ਸ਼੍ਰੀ ਅਕਾਲ ਯਾਰ ਸਾਰਿਆਂ ਦਾ। ਸਭ ਤੋਂ ਪਹਿਲਾਂ ਤਾਂ ਯਾਰ ਧੰਨਵਾਦ ਕਰਦੇ ਆ ਜਿਹੜੇ ਲੋਕ ਸਾਨੂੰ ਸੁਣਦੇ ਆ, ਦੇਖਦੇ ਆ, ਹਨਾ, ਕਿਉਂਕਿ ਯਾਰ ਆਬਵੀਅਸਲੀ ਅਸੀਂ ਵੀ ਪੈਟ ਲਵਰਸ ਆ ਤੇ ਤੁਸੀਂ ਵੀ ਮਤਲਬ ਜੋ ਦੇਖਦੇ ਆ ਹਨਾ, ਉਹ ਤਾਂ ਆਬਵੀਅਸਲੀ ਪੈਟ ਲਵਰਸ ਹੈਗੇ ਹੀ ਆ। ਤੇ ਮਤਲਬ thanks ਹੀ ਕਰਨਾ ਚਾਹੂੰਗਾ ਕਿ ਯਾਰ ਤੁਸੀਂ ਸਾਡੀ ਵੀਡੀਓਜ਼ ਨੂੰ ਪਿਆਰ ਦਿੰਦੇ ਹੋ। ਤੋਂ ਜਿਹੜਾ ਮੇਰਾ ਚੈਨਲ ਹੈ ਉਹ ਵੀ ਤੁਸੀਂ ਦੇਖ ਸਕਦੇ ਹੋ, ਪੈਟ ਲਵਰਸ ਅਨੁਤੁਸ਼ ਦੇ ਨਾਮ ਤੇ। ਮਤਲਬ ਟਰਾਈ ਕਰਦੇ ਆ ਯਾਰ ਕਿ ਤੁਹਾਨੂੰ ਕੁਝ ਨਵਾਂ ਦਿਖਾਈਏ, ਹਨਾ, ਨਵੇਂ ਨਵੇਂ ਮਤਲਬ ਜੋ ਬਰੀਡਸ ਇੱਥੇ ਡਿਵੈਲਪ ਹੋ ਰਹੀਆਂ ਉਹ ਦਿਖਾਈਏ। ਤੇ ਭਾਜੀ ਤਾਂ ਆਬਵੀਅਸਲੀ ਵਧੀਆ ਕੰਮ ਕਰ ਹੀ ਰਹੇ ਆ ਯਾਰ।
ਤੇ ਰਵੀ ਭਾਜੀ, ਤੁਸੀਂ ਕੁਝ ਹੋਰ ਕਹਿਣਾ ਚਾਹੋ?
ਬਾਕੀ ਭਾਜੀ, ਮੈਂ ਤਾਂ ਇਹੀ ਕਹਿਣਾ ਚਾਹਾਂਗਾ, ਦੇਖੋ ਅਸੀਂ ਤਾਂ ਇੱਕ ਜਾਗਰੂਕ ਕਰ ਰਹੇ ਹਾਂ ਲੋਕਾਂ ਨੂੰ ਵੀ ਕਿਹੜੀ ਕਿਹੜੀ ਬਰੀਡ ਕਿਹੜੀ ਅੱਛੀ ਬਰੀਡ ਹੈ, ਕਿਹੜੀ ਫਰੈਂਡ ਵਾਸਤੇ ਫਰੈਂਡਲੀ ਬਰੀਡ ਹੈ।
ਮਤਲਬ ਭਾਜੀ ਦਾ ਇਹ ਮੇਨ ਰਹਿੰਦਾ ਕਿ ਯਾਰ ਭਾਜੀ ਨਾ ਲੋ ਬਜਟ ਵਾਲੇ ਵੀ ਯਾਰ ਕਈਆਂ ਨੂੰ ਹੁੰਦਾ ਕਿ ਯਾਰ ਘੱਟ ਪੈਸਾ ਤੇ ਵਧੀਆ ਚੀਜ਼ ਮਿਲੇ, ਤੇ ਭਾਜੀ ਉਹ ਜ਼ਿਆਦਾ ਕਵਰ ਕਰਦੇ ਆ ਆਬਵੀਅਸਲੀ ਯਾਰ, ਕਿਉਂਕਿ ਅੱਜ ਦਾ ਟਾਈਮ ਹੀ ਇਹੋ ਜਿਹਾ ਕਿ ਹਾਈ ਰੇਟ ਤਾਂ ਯਾਰ ਫਿਰ ਕੋਈ ਕੋਈ ਲੈ ਸਕਦਾ।
ਤੇ ਠੀਕ ਹੈ ਨਾ।
ਮਤਲਬ ਨਾਰਮਲ ਰੇਂਜ ਦੇ ਵਿੱਚ ਵਧੀਆ ਕੁਆਲਿਟੀ ਦੇ ਬੱਚੇ ਭਾਜੀ ਦਿਖਾਉਂਦੇ ਆ, ਤੇ ਤੁਹਾਡੇ ਕਰਕੇ ਹੀ ਆ ਸਾਰਾ ਕੁਝ। ਤੇ ਬਣੇ ਰਹੋ, ਪਿਆਰ ਦਿੰਦੇ ਰਹੋ।
ਸਤਿ ਸ਼੍ਰੀ ਅਕਾਲ ਪ੍ਰਿੰਸ ਬਾਈ, ਕੀ ਹਾਲ ਚਾਲ ਹੈ?
ਵਧੀਆ ਜੀ, ਵਧੀਆ।
ਹੋਰ ਪਹੁੰਚ ਹੀ ਗਏ dog show ਤੇ?
ਹਾਂਜੀ ਹਾਂਜੀ
ਦੇਖੋ ਬਾਈ, ਗੋਲਡਨ ਰਿਟਰੀਵਰ ਦਾ ਡੌਗ ਹੈ, Puppy ਹੈ, ਤੁਸੀਂ ਦੇਖ ਹੀ ਸਕਦੇ ਹੋ। ਨੀਚੇ ਆ ਵੀ ਗੋਲਡਨ ਰਿਟਰੀਵਰ ਬੈਠੇ ਨੇਗੇ, ਠੀਕ ਹੈ। ਆ ਵੀ ਗੋਲਡਨ ਰਿਟਰੀਵਰ ਹੈ, ਇਹਨਾਂ ਦਾ ਪੂਰਾ ਗਰੁੱਪ ਹੈ, ਤੁਸੀਂ ਦੇਖ ਹੀ ਸਕਦੇ ਹੋ। ਬਾਕੀ ਆਪਾਂ ਬਾਈ ਨਾਲ ਗੱਲ ਕਰਦੇ ਆ ਸਾਰੀ ਵੀ ਹਾਂ ਕੀ ਪ੍ਰਾਈਸ ਹੁੰਦਾ ਤੇ ਕੇਸੀ ਹੁੰਦਾ, ਨਾਨ ਕੇਸੀ ਹੁੰਦਾ dog show ਦੇ ਵਿੱਚ। ਬਾਕੀ ਪ੍ਰਿੰਸ ਬਾਈ, ਆਪਾਂ ਤੁਹਾਡੇ ਨਾਲ ਗੱਲ ਕਰਦੇ ਆ, ਇਹ dog show ਕੇਸੀ ਹੀ ਹੈ ਨਾ?
ਹਾਂਜੀ ਹਾਂਜੀ
ਤੇ ਤੁਹਾਨੂੰ ਇੱਕ ਗੱਲ ਹੋਰ ਵੀ ਪੁੱਛਣਾ ਚਾਹੂੰਗਾ ਮੈਂ, ਅੱਜ dog show ਦੇ ਵਿੱਚ ਇੱਥੇ ਅੰਦਰ Puppy ਦੀ ਐਂਟਰੀ ਨਹੀਂ ਹੈਗੀ, ਬਹੁਤ ਘੱਟ ਹੈ।
ਹਾਂਜੀ ਹਾਂ, ਬਹੁਤ ਘੱਟ ਹੈ ਜੀ।
ਠੀਕ ਹੈ, ਤੇ ਇਹਨਾਂ ਨੇ ਇੱਕ ਗਲਤੀ ਕੀਤਾ ਨਾ ਵੀ ਜਿਹੜੇ ਡੌਗ ਬਰੀਡਰ ਹੈ ਉਹਨਾਂ ਨੂੰ ਪਹਿਲਾਂ ਦੱਸਣਾ ਚਾਹੀਦਾ ਵੀ ਹਾਂ Puppy ਸੇਲ ਹੋਊਗਾ ਜਾਂ ਨਹੀਂ ਹੋਊਗਾ।
ਹਾਂਜੀ ਹਾਂਜੀ, ਉਹ ਪਹਿਲਾਂ ਬੋਰਡ ਤੇ ਲਿਖ ਕੇ ਲਾਉਣਾ ਚਾਹੀਦਾ ਵੀਰੇ ਇਹਨਾਂ ਨੂੰ।
ਜਿਹੜੇ ਇਹਨਾਂ ਨੇ ਪੋਸਟਰ ਸ਼ੇਅਰ ਕੀਤੇ ਹੋਏ ਸੀਗੇ, ਠੀਕ ਹੈ ਨਾ, ਉਹਦੇ ਵਿੱਚ ਲਿਖਿਆ ਹੋਣਾ ਚਾਹੀਦਾ ਸੀਗਾ।
ਹਾਂਜੀ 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 ਹਾਂ, ਨਾ ਲਿਖਿਆ ਹੋਣਾ ਚਾਹੀਦਾ ਸੀ, ਕਿਉਂ ਬਰੀਡਰ ਜਿਹੜੇ ਬੱਚੇ ਵੇਚਣ ਆਏ ਨੇ ਸਾਰੇ, ਉਹਨਾਂ ਨੂੰ ਦਿੱਕਤ ਆਈ ਹੈ ਜੀ, ਹੈਰਾਨ ਹੋਏ ਨੇ ਉਹ ਵਿਚਾਰੇ 100 100 150 150 ਕਿਲੋਮੀਟਰ ਤੋਂ ਆ ਕੇ, ਸਾਰਿਆਂ ਨਾਲ ਉਹਨਾਂ ਦਾ ਇਹ ਕੰਮ ਹੋਣਾ ਬਹੁਤ ਔਖਾ ਜੀ।
ਤੇ ਦੂਜੇ ਨੰਬਰ ਤੇ ਅੱਜ ਉਹ ਗਲਤ ਹੈ, ਠੀਕ ਹੈ ਨਾ।
ਹਾਂਜੀ ਹਾਂਜੀ
ਤੇ ਆਪਣੇ ਅੱਜ ਤੱਕ ਆਪਾਂ dog show ਦੇਖੇ ਆ, ਸਾਰੇ ਪੰਜਾਬ ਦੇ ਵਿੱਚ dog show ਹੋ ਰਹੇ ਆ, ਕਿਤੇ ਵੀ ਕੋਈ ਡੌਗ ਦੀ ਟਿਕਟ ਤਾਂ ਨਹੀਂ, ਕੋਈ ਟਿਕਟ ਵੀ ਨਹੀਂ ਹੈਗੀ ਕਿ ਡੌਗ ਦੀ ਕੋਈ ਟਿਕਟ ਵੀ ਤਾਂ ਨਹੀਂ ਹੈਗੀ?
ਹਾਂਜੀ, ਕੋਈ ਦਿੱਕਤ ਨਹੀਂ ਆਈ ਜੀ, ਸਾਰੇ ਬਰੀਡਰ ਖੁਸ਼ ਹੋ ਕੇ ਜਾਂਦੇ ਨੇ।
ਨਹੀਂ ਤਾਂ ਇੱਥੇ ਟਿਕਟ ਲੱਗ ਰਹੀ ਹੈ 150 ਰੁਪਈਆ, 300 ਰੁਪਈਆ।
ਹਾਂਜੀ ਹਾਂਜੀ, ਕੋਈ ਦਿੱਕਤ। ਹਾਂਜੀ, ਉਰੇ ਟਿਕਟ ਵੀ ਲਾਈ ਵੀ ਆ 300 ਰੁਪਏ ਜੀ। ਹਾਂਜੀ,
ਫਿਰ ਤੁਸੀਂ ਦੇਖੋ, ਤੁਸੀਂ ਆਪ ਵੀ ਦੇਖ ਸਕਦੇ ਹੋ। ਦੇਖੋ ਬਾਈ ਆਇਆ ਹੁਣ ਆਪਣੀ ਮਿਹਨਤ ਨਾਲ, ਚਲੋ ਬਾਈ ਨੇ ਤਾਂ dog show ਕਰਦਾ ਆ ਬਾਈ ਤਾਂ ਪਹੁੰਚਿਆ ਇੱਥੇ, ਠੀਕ ਹੈ ਨਾ। ਬਾਈ ਨੂੰ ਕੋਈ ਦਿੱਕਤ ਨਹੀਂ ਹੈਗੀ, ਚਾਹੇ 300 ਦਾ ਬਾਈ ਜੀ ਜਿਹੜਾ 2000 ਰੁਪਏ ਪੈਟਰੋਲ ਖਰਚ ਕਰਕੇ, ਠੀਕ ਹੈ ਨਾ, ਆਪਣੇ ਘਰੋਂ ਬੱਚਿਆਂ ਨੂੰ ਲੈ ਕੇ ਆ ਕੇ ਇੱਥੇ ਸੇਲ ਪਰਚੇਜ ਕਰਨ ਵਾਸਤੇ ਆ ਸਕਦਾ, ਤਾਂ ਉਹਦੇ ਵਾਸਤੇ ਤਾਂ ਬਹੁਤ ਔਖੀ ਗੱਲ ਹੁੰਦੀ ਹੈ। ਤੇ ਬਾਕੀ ਬਾਈ ਨਾਲ ਗੱਲ ਕਰਦੇ ਆ। ਬਾਈ ਜੀ, ਗੋਲਡਨ ਰਿਟਰੀਵਰ ਦਾ ਮੇਲ ਹੈ, ਫੀਮੇਲ ਹੈ ਜੀ?
ਫੀਮੇਲ ਆ ਵੀਰੇ।
ਫੀਮੇਲ ਹੈ ਜੀ। ਦੇਖੋ ਬਾਈ ਜੀ, ਫੀਮੇਲ ਦੀ ਕੁਆਲਿਟੀ ਇੰਨੀ ਟੌਪ ਦੀ ਹੈ। ਬਾਈ ਜੀ, ਮੇਲ ਦਾ ਪ੍ਰਾਈਸ ਕੀ ਹੋਊਗਾ ਤੇ ਫੀਮੇਲ ਦਾ ਪ੍ਰਾਈਸ ਕੀ ਹੋਊਗਾ, ਦੱਸਿਓ।
ਵੀਰੇ ਵਿਦ ਪੇਪਰ ਹੀ 35,000 ਮੇਲ, ਫੀਮੇਲ 25,000।
ਠੀਕ ਹੈ ਜੀ, 25,000, ਠੀਕ ਹੈ ਨਾ।
ਹਾਂਜੀ ਹਾਂਜੀ, ਕੇਸੀ ਜੀ।
ਕੇਸੀ ਦੇ ਵਿੱਚ ਹੈ ਨਾ ਬੱਚੇ ਇਹ, ਠੀਕ ਹੈ ਨਾ। ਤੇ ਫਾਦਰ ਨੂੰ ਥੋੜਾ ਖੜਾ ਕਰਕੇ ਦਿਖਾਓਗੇ?
ਆ ਜਾ ਪੇਕੋ।
ਦੇਖੋ ਬਾਈ ਜੀ, ਡੌਗ ਤੁਸੀਂ ਦੇਖ ਹੀ ਸਕਦੇ ਹੋ, ਫੁੱਲ ਡਾਰਕ। ਇਹ ਇੰਪੋਰਟ ਹੀ ਹੈ ਨਾ, ਉਹ ਹੈ ਨਾ ਇਹ ਜਿਹੜਾ ਹੁਣ ਪਿੱਛੇ ਜਿਹਾ ਆਇਆ ਸੀ ਆਪਣਾ ਡੌਗ, ਠੀਕ ਹੈ।
ਹਾਂਜੀ ਹਾਂਜੀ, ਇੰਪੋਰਟ ਵਾਲਾ ਜੀ। ਹਾਂਜੀ ਹਾਂਜੀ,
ਤੇ ਬਾਕੀ ਬਾਈ ਜੀ ਆਪਣੀ ਲੋਕੇਸ਼ਨ ਦੱਸ ਦਈਏ, ਆਪਣਾ ਕੰਟੈਕਟ ਨੰਬਰ ਦੱਸ ਦਈਏ।
ਆਪਣਾ ਜੀ ਸਰਹੰਦ ਆ ਜੀ, ਕਵਾਣਾ ਡੌਗ ਕੈਨਲ ਸਰਹੰਦ ਜੀ।
ਠੀਕ ਹੈ ਜੀ, ਠੀਕ ਹੈ। ਤੇ ਆਪਣੇ ਲਈ ਬੱਚੇ ਕਿਹੜੀ ਕਿਹੜੀ ਬਰੀਡ ਦੇ ਮਿਲ ਜਾਂਦੇ ਆ?
ਬੱਚੇ ਆਲ ਬਰੀਡ ਮਿਲਦੇ ਨੇ ਵੀਰੇ।
ਆਲ ਬਰੀਡ ਦੇ, ਠੀਕ ਹੈ ਨਾ।
ਹਾਂਜੀ ਹਾਂਜੀ
ਬਾਈ ਨੂੰ ਤੁਸੀਂ ਨੀਚੇ ਕੰਟੈਕਟ ਕਰ ਸਕਦੇ ਹੋ, ਨੀਚੇ ਵੀਡੀਓ ਦੇ ਵਿੱਚ ਨੰਬਰ ਚੱਲਦਾ ਹੋਊਗਾ। ਤੇ ਬਾਕੀ ਬਾਈ ਦੀ ਆਲ ਇੰਡੀਆ ਡਿਲੀਵਰੀ ਵੀ ਹੈ ਨਾ?
ਹਾਂਜੀ ਹਾਂਜੀ, ਆਲ ਇੰਡੀਆ ਜੀ।
ਠੀਕ ਹੈ, ਜਿਹੜੀ ਡਿਲੀਵਰੀ ਚਾਰਜ ਹੋਊਗੀ ਉਹ ਐਕਸਟਰਾ ਹੋਊਗੀ, ਠੀਕ ਹੈ।
ਹਾਂਜੀ ਹਾਂਜੀ,
ਤੇ ਮੋਬਾਈਲ ਨੰਬਰ ਬੋਲ ਦਿਓ ਵੀਰੇ।
77 4074 30।
ਠੀਕ ਹੈ, ਨੀਚੇ ਨਾ ਵੀਡੀਓ ਦੇ ਵਿੱਚ ਨੰਬਰ ਚੱਲਦਾ ਰਹੂਗਾ, ਬਾਈ ਦੀ ਆਲ ਇੰਡੀਆ ਡਿਲੀਵਰੀ ਹੈ, ਬਾਈ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ। ਓਕੇ ਪ੍ਰਿੰਸ ਬਾਈ।
ਠੀਕ ਆ ਵੀਰੇ।
ਸਤਿ ਸ਼੍ਰੀ ਅਕਾਲ ਵਿਸ਼ਾਲ ਭਾਜੀ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਭਾਜੀ, ਠੀਕ ਹੈ ਜੀ।
ਹੋਰ ਪਹੁੰਚ ਗਏ ਡੋਗ ਸ਼ੋ ਤੇ?
ਹਾਂਜੀ ਸਰ, ਹਾਂਜੀ।
ਦੇਖੋ ਬਾਈ ਜੀ, ਤੁਹਾਨੂੰ ਮੈਂ ਇੱਕ ਯੂਨਿਕ ਜੀ ਚੀਜ਼ ਦਿਖਾਵਾਂ ਵੀ ਡੋਗ ਸ਼ੋ ਦੇ ਵਿੱਚ। ਦੇਖੋ, ਇਹ ਡੋਗ ਸ਼ੋ ਹੋਣ ਵਾਸਤੇ ਆਇਆ ਹੋਇਆ, ਤੁਸੀਂ ਦੇਖ ਹੀ ਸਕਦੇ ਹੋ। ਭਾਜੀ, ਇਹ ਟੌਏ ਬਰੀਡ ਦੇ ਵਿੱਚ ਹੀ ਆ ਜਾਂਦਾ ਨਾ, ਟੌਏ ਪੌਮ, ਠੀਕ ਹੈ ਨਾ, ਗੋਲਡਨ ਕਲਰ ਦੇ ਵਿੱਚ ਹੈ।
ਟੋਏ
ਤੇ ਬਾਕੀ ਭਾਜੀ ਨਾਲ ਗੱਲ ਕਰਦੇ ਹਾਂ। ਬਾਈ ਜੀ, ਇਹਦੇ Puppy ਮਿਲ ਜਾਂਦੇ ਆਪਣੇ ਲਵੇ?
ਹਾਂਜੀ ਭਾਜੀ, ਮਿਲ ਜਾਂਦੇ ਆ।
ਠੀਕ ਹੈ, ਤੇ ਆਪਣਾ ਕਿਹੜੀ ਕਿਹੜੀ ਬਰੀਡ ਦੇ ਵਿੱਚ ਆਪਣਾ ਕੰਮ ਹੈ ਭਾਜੀ?
ਮੇਰੇ ਕੋਲ ਭਾਜੀ ਮਾਲਟੀਜ਼ ਆ, ਸ਼ਿਟਜ਼ੂ ਆ, ਫ੍ਰੈਂਚ ਬੁਲਡੌਗ ਆ, ਇੰਗਲਿਸ਼ ਕਾਕਰ ਸਪੈਨੀਅਲ ਆ, ਲੈਬਰਾਡੋਰ ਵੀ ਆ।
ਠੀਕ ਹੈ। ਠੀਕ ਹੈ ਬਾਈ ਜੀ, ਇਹ ਕੇਸੀ Dogs ਹੁੰਦੇ ਆ ਤੁਹਾਡੇ ਲਵੇ ਜਾਂ ਨੋਨ ਕੇਸੀ?
ਹਾਂਜੀ, ਸਾਡੇ ਸਾਰੇ ਭਾਜੀ ਕੇਸੀ ਰਜਿਸਟਰਡ ਸਾਰੇ।
ਨੋਨ ਕੇਸੀ ਵੀ ਮਿਲ ਜਾਂਦਾ ਡੌਗ?
ਨਹੀਂ, ਉਹ ਤਾਂ ਜਿਹੜੇ ਬੰਦੇ ਨੂੰ ਚਾਹੀਦਾ ਵਿਦ ਪੇਪਰ ਦਾ ਫਾਇਦਾ ਹੀ ਹੁੰਦਾ ਆ।
ਠੀਕ ਹੈ।
ਵਿਦਆਊਟ ਪੇਪਰ ਦਾ ਚਲੋ ਕੋਈ ਕਵੇ ਵੀ ਸਾਨੂੰ ਪੇਪਰ ਨਹੀਂ ਚਾਹੀਦਾ, ਤਾਂ ਉਹਨਾਂ ਦੀ ਇੱਕ ਸਮਝ ਦੀ ਗੱਲ ਆ।
ਠੀਕ ਹੈ।
ਅਦਰਵਾਈਜ਼ ਸਾਡੇ ਕੋਲ ਸਾਰੇ ਡੌਗ ਰਜਿਸਟਰਡ ਆ।
ਸਾਰੇ ਡੌਗ ਕੇਸੀ ਹੁੰਦੇ ਨੇ। ਤੇ ਬਾਕੀ ਬਾਈ ਜੀ, ਆਪਣੀ ਲੋਕੇਸ਼ਨ ਦੱਸ ਦੇਣਾ, ਮੋਬਾਈਲ ਨੰਬਰ ਦੱਸ ਦੇਣਾ ਭਾਜੀ।
ਮੇਰੇ ਕੋਲ, ਮੈਂ ਭਾਜੀ ਜਲੰਧਰ ਤੋਂ ਆ, ਵਿਸ਼ਾਲ ਆਨੰਦ ਮੇਰਾ ਨਾਮ ਆ।
ਠੀਕ ਹੈ ਜੀ। ਠੀਕ ਹੈ ਜੀ।
9815365628 ਮੇਰਾ ਕੰਟੈਕਟ ਨੰਬਰ ਹੈ
ਠੀਕ ਹੈ, ਤੇ ਆਪਣੀ ਆਲ ਓਵਰ ਇੰਡੀਆ ਡਿਲੀਵਰੀ ਵੀ ਕਰਵਾ ਦੇਣਾ?
ਭਾਜੀ, ਪ੍ਰੋਵਾਈਡ ਕਰਵਾ ਦਈਦੀ ਹੋ ਜਾਂਦੀ।
ਠੀਕ ਹੈ ਜੀ। ਤੇ ਬਾਕੀ ਬਾਈ ਜੀ ਦਾ ਨਾ ਨੀਚੇ ਵੀਡੀਓ ਦੇ ਵਿੱਚ ਕੰਟੈਕਟ ਨੰਬਰ ਚੱਲਦਾ ਰਹੂਗਾ, ਬਾਈ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ। ਬਾਈ ਦਾ ਨਾ ਤਕਰੀਬਨ 5-6 ਬਰੀਡਾਂ ਦੇ ਵਿੱਚ KCI ਦੇ ਵਿੱਚ ਹੀ, ਠੀਕ ਹੈ, Dogs ਮਿਲ ਜਾਂਦੇ ਨੇਗੇ। ਓਕੇ, thank you ਬਾਈ ਜੀ।
Okay sir.
ਸਤਿ ਸ਼੍ਰੀ ਅਕਾਲ ਕਿਰਨਦੀਪ ਬਾਈ, ਕੀ ਹਾਲ ਚਾਲ ਹੈ?
ਬਹੁਤ ਵਧੀਆ ਜੀ, ਵਧੀਆ, ਠੀਕ ਠਾਕ, ਤੁਸੀਂ ਦੱਸੋ?
ਹੋਰ ਪਹੁੰਚ ਹੀ ਗਏ?
ਹਾਂਜੀ।
ਦੇਖੋ ਬਾਈ ਜੀ, ਡੋਗ ਸ਼ੋ ਦੇ ਵਿੱਚ ਬਾਈ ਆਪਾਂ ਖੰਨੇ ਤੋਂ ਹੈ, ਠੀਕ ਹੈ, ਪਹੁੰਚੇ ਨੇਗੇ ਡੋਗ ਸ਼ੋ ਦੇ ਵਿੱਚ। ਤੇ KCI ਦੇ ਵਿੱਚ ਬਾਈ ਜੀ ਨੇ ਡੋਗ ਸ਼ੋ ਹੈ ਇਹ, ਤੇ ਅੱਜ ਡੋਗ ਸ਼ੋ ਕਰ ਰਹੇ ਨੇ। ਚੌਂ ਚੌਂ ਦਾ ਦੇਖੋ ਤੁਸੀਂ ਕੁਆਲਿਟੀ ਦੇਖੋ। ਬਾਈ ਜੀ, ਇਹ ਕਿੰਨੀ ਏਜ ਹੋਊਗੀ ਬਾਈ ਜੀ ਡੌਗ ਦੀ?
1 ਸਾਲ ਦਾ ਹੈ ਭਾਜੀ।
1 ਸਾਲ ਦਾ। ਇਹ ਉਹਨੇ ਡੋਗ ਸ਼ੋ ਦੇ ਵਿੱਚ ਹੀ ਤਿਆਰੀ ਕਰ ਰਹੀ ਹੈ ਨਾ ਡੋਗ ਸ਼ੋ ਲੈ ਜਾਣ ਦੇ ਵਾਸਤੇ?
ਹਾਂ, ਐਗਜ਼ੈਕਟ। ਹਾਂਜੀ, ਇਹਨੇ ਪਾਰਟਿਸਿਪੇਟ ਕੀਤਾ ਹੋਇਆ ਇਹ ਵਾਲੇ ਨੇ।
ਠੀਕ ਹੈ, ਪਾਰਟਿਸਿਪੇਟ ਕੀਤਾ ਹੋਇਆ।
ਹਾਂਜੀ।
ਤੇ ਬਾਕੀ ਬਾਈ ਜੀ, ਆਪਣੇ ਕਿਹੜੀ ਕਿਹੜੀ ਬਰੀਡ ਦੇ ਵਿੱਚ ਕੰਮ ਹੈ ਆਪਣਾ?
ਉਦੋਂ ਤਾਂ ਭਾਜੀ ਆਪਣਾ ਸ਼ਿਟਜ਼ੂ ਦਾ, ਗੋਲਡਨ ਰਿਟਰੀਵਰ ਦਾ, ਟੋਏ ਪੌਮ ਦਾ ਤੇ ਚਿਵਾਵਾ ਦਾ ਇਹਨਾਂ ਦਾ ਹੈਗਾ ਜੀ।
ਠੀਕ ਹੈ ਜੀ। ਠੀਕ ਹੈ।
ਪੂਡਲ ਦਾ ਕਰਦੇ ਆ, ਟੋਏ ਪੂਡਲ ਦਾ।
ਠੀਕ ਹੈ। ਠੀਕ ਹੈ ਜੀ, ਟੋਏ ਪੂਡਲ ਦਾ ਕਰਦੇ ਹੋ।
ਹਾਂਜੀ। ਹਾਂਜੀ।
ਠੀਕ ਹੈ, ਤੇ ਬਾਕੀ ਭਾਜੀ ਇਹਨਾਂ ਦੇ Puppy ਵੀ ਅਵੇਲੇਬਲ ਹੁੰਦੇ ਨੇ ਤੁਹਾਡੇ ਲਵੇ?
ਹਾਂਜੀ, ਜਿਹੜੀਆਂ ਬਰੀਡਾਂ ਦੱਸੀਆਂ ਨੇ ਇਹਨਾਂ ਸਾਰੀਆਂ ਦੇ Puppy ਮਿਲ ਜਾਂਦੇ ਆ।
ਸਾਰੇ ਦੇ Puppy ਅਵੇਲੇਬਲ ਹੁੰਦੇ ਨੇ।
ਹਾਂਜੀ।
ਬਾਈ ਜੀ, ਇੱਕ ਮੈਂ ਪੁੱਛੂੰਗਾ ਤੁਹਾਨੂੰ ਲਵੇ, ਉਹ ਕੇਸੀ ਹੁੰਦੇ, ਨੌਨ ਕੇਸੀ ਵੀ ਤੁਸੀਂ ਸੇਲ ਕਰਦੇ ਹੋ ਬੱਚੇ ਉਹ?
ਜ਼ਿਆਦਾਤਰ ਤਾਂ ਭਾਜੀ ਵਿਦ ਕੇਸੀ ਹੁੰਦੇ ਨੇ, ਰਜਿਸਟਰਡ ਹੀ ਹੁੰਦੇ ਨੇ।
ਠੀਕ ਹੈ ਜੀ।
ਬਾਕੀ ਜੇ ਮਤਲਬ ਅਗਲਾ ਨਹੀਂ ਵੀ ਲੈਣਾ ਚਾਹੁੰਦਾ, ਕਈ ਕਸਟਮਰ ਦੀ ਡਿਮਾਂਡ ਹੁੰਦੀ ਹੈ ਜੇ ਸਾਨੂੰ ਪੇਪਰ ਨਹੀਂ ਚਾਹੀਦੇ, ਵਿਦਆਊਟ ਪੇਪਰ, ਫਿਰ ਉਦਾਂ ਦਾ ਰੇਟ ਥੋੜਾ ਲੈਸ ਹੋ ਜਾਂਦਾ ਜੀ ਉਹਦਾ।
ਠੀਕ ਹੈ, ਤੇ ਤੁਹਾਡੀ ਆਲ ਓਵਰ ਇੰਡੀਆ ਡਿਲੀਵਰੀ ਵੀ ਕਰਵਾ ਦਿੰਦੇ ਹੋ?
ਹਾਂਜੀ। ਜੀ। ਕਰਵਾ ਦਿੰਦੇ।
ਤੇ ਜਿਹੜੇ ਤੁਸੀਂ ਡੌਗ ਦੱਸੇ ਨੇਗੇ, ਜਿਵੇਂ ਹੁਣ ਚੌਂ ਚੌਂ ਹੈ, ਫਿਲਹਾਲ ਤੁਸੀਂ ਲੈ ਕੇ ਆਏ ਹੋ ਡੌਗ ਸ਼ੋ ਦੇ ਵਿੱਚ, ਤੇ ਸਿਡਜੂ ਹੈ ਜਾਂ ਕੋਈ ਉਹ ਵੀ ਹੋਰ ਪੂਡਲ ਹੈ, ਟੋਏ ਪੂਡਲ ਹੈ, ਉਹਦੀ ਆਪਣੀ ਸਟੱਡ ਸਰਵਿਸ ਵੀ ਹੈ?
ਹਾਂਜੀ। ਹਾਂਜੀ ਹਾਂ, ਸਟੱਡ ਸਾਰੀਆਂ ਬਰੀਡਾਂ ਦੇ ਹੈਗੇ ਆਪਣੇ ਜਿਹੜੀਆਂ ਦੱਸੀਆਂ ਨੇ, ਸਾਰੀਆਂ ਦੀ ਸਟੱਡ ਸਰਵਿਸ ਹੈਗੀ ਹੈ ਜੀ।
ਜਿਹੜੇ ਦੱਸੇ ਨੇ ਤੁਸੀਂ। ਠੀਕ ਹੈ, ਤੇ ਉਹਦੇ ਵਿੱਚ ਸਟੱਡ ਸਰਵਿਸ ਤੁਸੀਂ ਪੱਪ ਡੀਲ ਕਰਦੇ ਹੋ ਜਾਂ ਪੱਪ ਡੀਲ ਕਰਦੇ ਹੋ ਜਾਂ ਕੈਸ਼ ਤੇ?
ਡੌਗ ਤੇ ਭਾਜੀ ਡਿਪੈਂਡ ਹੈ, ਜਿੱਦਾਂ ਇਹ ਹੈ ਭਾਜੀ ਜਿਹੜੇ ਸ਼ੋਅ ਵਾਲੇ ਨੇ, ਸ਼ੋਅ ਕਲਾਸ ਡੌਗ ਨੇ, ਉਹਨਾਂ ਦੀ ਭਾਜੀ ਕੈਸ਼ ਤੇ ਹੀ ਆ ਸਾਰੀ।
ਹਾਂਜੀ, ਠੀਕ ਹੈ ਜੀ।
ਜੇ ਮਤਲਬ ਨਾਰਮਲੀ ਜਿਹੜੇ ਪਹਿਲਾਂ ਸ਼ੋਅ ਹੋਏ ਨੇ, ਮਤਲਬ 2-3 ਸਾਲ ਪਹਿਲਾਂ ਵੀ ਚੈਂਪੀਅਨ ਹੋਏ ਨੇ, ਉਹਨਾਂ ਦੀ Puppy ਬੇਸ ਤੇ ਵੀ ਹੋ ਜਾਂਦੀ ਹੈ ਜੀ।
ਠੀਕ ਹੈ ਜੀ। ਠੀਕ ਹੈ, ਤੇ ਬਾਕੀ ਭਾਈ ਆਪਣੀ ਲੋਕੇਸ਼ਨ ਦੱਸ ਦੇਣਾ, ਮੋਬਾਈਲ ਨੰਬਰ ਦੱਸ ਦੇਣਾ ਜੀ।
ਹਾਂਜੀ। ਲੋਕੇਸ਼ਨ ਖੰਨਾ ਭਾਜੀ, ਖੰਨੇ ਦੇ ਕੋਲ ਪਿੰਡ ਪੈਂਦਾ ਆਪਣਾ।
ਠੀਕ ਹੈ ਜੀ।
ਮੋਬਾਈਲ ਨੰਬਰ ਹੈਗਾ ਜੀ 9914937096।
ਠੀਕ ਹੈ, ਤੇ ਬਾਈ ਜੀ ਦਾ ਨੀਚੇ ਵੀਡੀਓ ਦੇ ਵਿੱਚ ਨੰਬਰ ਚੱਲਦਾ ਰਹੂਗਾ, ਬਾਈ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ।
ਹਾਂਜੀ।
ਬਾਈ ਦੀ ਤੇ Puppy ਡਿਲੀਵਰੀ ਵੀ ਆਲ ਓਵਰ ਇੰਡੀਆ ਦੀ ਹੈ ਤੇ Puppy ਵੀ ਮਿਲ ਜਾਂਦੇ ਨੇਗੇ। ਤੇ ਦੂਜੇ ਨੰਬਰ ਤੇ ਕਮਾ ਇਹਨਾਂ ਦੀ ਸਟੱਡ ਸਰਵਿਸ ਵੀ ਹੈ, ਬਾਈ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ। ਬਾਈ ਦੀ ਲੋਕੇਸ਼ਨ ਖਾਸ ਨੀਅਰ ਖੰਨਾ ਪੈ ਜਾਂਦੀ ਹੈ। ਓਕੇ, thank you by.
Okay ਜੀ, thank you.
ਸਤਿ ਸ਼੍ਰੀ ਅਕਾਲ ਕਰਨਜੀਤ ਬਾਈ, ਕੀ ਹਾਲ ਚਾਲ ਹੈ?
ਬਹੁਤ ਵਧੀਆ ਜੀ।
ਪਹੁੰਚ ਹੀ ਗਏ ਡੋਗ ਸ਼ੋ ਤੇ?
ਹਾਂਜੀ ਹਾਂਜੀ
ਦੇਖੋ ਬਾਈ ਜੀ, ਇੱਕ ਨਾ ਸ਼ੌਕ ਹੁੰਦਾ ਬਾਈ ਜੀ, ਬੰਦਾ ਸ਼ੇਰ ਰੱਖਣਾ ਚਾਹੁੰਦਾ ਤਾਂ ਡੌਗ ਨੂੰ ਰੱਖ ਸਕਦਾ। ਦੇਖੋ ਤੁਸੀਂ ਇਹਦੀ ਕੱਦ ਕਾਠੀ ਮੈਂ ਦਿਖਾਵਾਂ ਬਾਈ ਜੀ। ਬਾਈ ਜੀ, ਥੋੜਾ ਅੱਗੇ ਚਲਾ ਕੇ ਦਿਖਾਈਓ ਡੌਗ ਨੂੰ। ਦੇਖੋ, ਕਹਿੰਦੇ ਨਹੀਂ ਵੀ ਆਪਾਂ ਨੇ ਘਰਾਂ ਦੇ ਵਿੱਚ ਸ਼ੇਰ ਰੱਖਣਾ ਤਾਂ ਇਹ ਬਰੀਡ ਦੇ ਵਿੱਚ ਇਹਨੂੰ ਬਾਈ ਨੂੰ ਬਾਕੀ ਗੱਲ ਕਰਦੇ ਆ, TM breed ਆ ਜਾਂਦੀ ਹੈ ਇਹ। ਤੇ ਬਾਈ ਆਪਣਾ ਕਰਮਜੀਤ ਨਾਲ ਗੱਲ ਕਰਦੇ ਆ। ਕਰਮਜੀਤ ਬਾਈ, ਆਪਣੀ ਸਪੈਸ਼ਲਟੀ ਇਹਦੀ ਹੈ ਬਰੀਡ ਦੀ ਹੈ TM ਦੀ?
ਹਾਂਜੀ, ਅਸੀਂ ਤਿੱਬਤਨ ਮਾਸਟਿਫ ਦੀ ਬਰੀਡਿੰਗ ਕਰਦੇ
ਠੀਕ ਹੈ, ਤੇ ਆਪਣੇ ਕੈਨਲ ਦਾ ਨਾਮ ਦੱਸ ਦਿਓ ਵੀਰੇ, ਕੀ ਹੈ?
ਹਿਮਰਤਨ ਤਿੱਬਤਨ ਮਾਸਟਿਫ।
ਹਿਮਰਤਨ ਤਿੱਬਤਨ ਮਸਟਿਫ, ਠੀਕ ਹੈ। ਤੇ ਬਾਈ ਜੀ, ਆਪਣਾ Puppy ਵੀ ਅਵੇਲੇਬਲ ਹੁੰਦੇ ਨੇ ਇਹਨਾਂ ਦੇ?
ਹਾਂਜੀ, Puppy ਅਵੇਲੇਬਲ।
ਤੇ ਇਹਨਾਂ ਦੀ ਸਟੱਡ ਸਰਵਿਸ ਵੀ ਆਪਣੀ?
ਨਹੀਂ ਭਾਜੀ, ਸਟੱਡ ਸਰਵਿੰਗ ਨਹੀਂ ਦਿੰਦੇ।
ਸਟੱਡ ਸਰਵਿਸ ਨਹੀਂ, ਆਪਣੀ ਹੋਮ ਬਰੀਡਿੰਗ ਕਰਕੇ ਤੇ
ਆਪਣੀਆਂ ਫੀਮੇਲਾਂ ਰੱਖੀਆਂ ਹੋਈਆਂ, ਉਹੀ ਬਰੀਡ ਕਰਦੇ।
ਠੀਕ ਹੈ, ਉਹ ਤੋਂ ਹੀ ਬਰੀਡਿੰਗ ਕਰਕੇ ਉਹੀ ਬੱਚੇ ਸੇਲ ਪਰਚੇਜ ਕਰਦੇ ਹੋ ਤੁਸੀਂ, ਠੀਕ ਹੈ ਨਾ? ਤੇ ਬਾਕੀ ਬਾਈ ਜੀ, ਆਪਣੀ ਲੋਕੇਸ਼ਨ ਕੀ ਪੈ ਜਾਂਦੀ ਹੈ?
ਪਾਇਲ ਜੀ, ਲੁਧਿਆਣਾ ਡਿਸਟ੍ਰਿਕਟ।
ਲੁਧਿਆਣਾ ਪਾ। ਤੇ ਬਾਈ ਜੀ, ਜੇ ਕੋਈ ਅੱਛੀ ਫੀਮੇਲ ਤੁਹਾਡੇ ਤੋਂ ਕੋਈ ਮੇਡ ਕਰਾਉਣਾ ਚਾਹਵੇ ਤਾਂ ਉਹਦੀ ਵਾਸਤੇ ਫੀਸ ਕੀ ਜਾਂ ਕੁਝ ਕਰ ਦੋਗੇ?
ਔਰ ਰੱਖਿਆ। ਹਾਂਜੀ ਭਾਜੀ, ਜੇ ਚੰਗੀ ਫੀਮੇਲ ਹੋਵੇ ਸਾਡੇ ਨਾਲ 2.5 ਲੱਖ ਰੁਪਇਆ ਫੀਸ ਹੈ ਜੀ।
ਚੰਗੀ ਫੀਮੇਲ 2.5 ਲੱਖ ਰੁਪਏ ਫੀਸ ਹੈ। ਤੇ ਬਾਈ ਦੇ ਨਾਲ ਹਿਮਰਤਨ ਦੇ ਨਾਲ ਨਾਲ ਕੈਨਲ ਦਾ ਨਾਮ ਹੈ ਤੇ ਬਾਕੀ ਬਾਈ ਦਾ TM ਦਾ ਕੰਮ ਹੈ, ਠੀਕ ਹੈ ਨਾ? ਤੇ ਬਾਕੀ ਬਾਈ ਦੇ ਆਲ ਓਵਰ ਇੰਡੀਆ ਡਿਲੀਵਰੀ ਵੀ ਕਰਵਾ ਦਿੰਦੇ ਆ Puppy ਦੀ। ਬਾਕੀ ਬਾਈ ਜੀ, ਆਪਣੇ ਮੋਬਾਈਲ ਨੰਬਰ ਬੋਲ ਦਿਓ, ਲੋਕੇਸ਼ਨ ਬੋਲ ਦਿਓ।
7888 34270।
ਠੀਕ ਹੈ, ਨੀਚੇ ਵੀਡੀਓ ਦੇ ਵਿੱਚ ਬਾਈ ਦਾ ਨੰਬਰ ਚੱਲਦਾ ਰਹੂਗਾ, ਬਾਈ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ। ਤੁਸੀਂ ਦੇਖ ਹੀ ਸਕਦੇ ਹੋ ਡੌਗ ਦੀ ਕੁਆਲਿਟੀ, ਤਾਂ TM ਦਾ ਬੱਚਾ ਲੈਣਾ ਹੋਵੇ ਤਾਂ ਬਾਈ ਨੂੰ ਕੰਟੈਕਟ ਕਰ ਸਕਦੇ ਹੋ। ਓਕੇ ਵੀਰੇ
ਡਾਕਟਰ ਗੁਰਮੀਤ।
ਜੀ।
ਹਾਂਜੀ ਹਾਂਜੀ,
ਸਤਿ ਸ਼੍ਰੀ ਅਕਾਲ YouTube family. ਦੇਖੋ, ਇੱਕ ਡੌਗ ਸ਼ੋ ਦੇ ਵਿੱਚ ਸਾਨੂੰ ਮਕਸਦ ਹੁੰਦਾ ਵੀ ਇੱਕ ਡੌਗ ਅੱਛੀ ਬਰੀਡ ਦਿਖਾਈ ਜਾਵੇ, ਠੀਕ ਹੈ ਨਾ? ਤੁਸੀਂ ਆਹ ਦੇਖ ਹੀ ਸਕਦੇ ਹੋ ਗ੍ਰੇਡੀਅਨ, ਠੀਕ ਹੈ।
ਇਧਰ ਬਹਿ ਜਾ ਗੁਰਮੀਤ।
ਇਹਨੂੰ ਕਲਰ ਆ ਜਾਂਦਾ ਭਾਜੀ ਬ੍ਰੈਂਡਲ ਕਲਰ, ਇਹ ਬ੍ਰੈਂਡਲ ਕਲਰ ਦੇ ਵਿੱਚ, ਠੀਕ ਹੈ ਨਾ?
ਹਾਂ, ਬ੍ਰੈਂਡਰ ਕਰ।
ਕਲਰ ਤਾਂ ਇਹਦੇ ਵਿੱਚ ਦੋ ਤਿੰਨ ਹੋਰ ਆਉਂਦੇ ਨੇਗੇ, ਪਰ ਅੱਜ ਡੌਗ ਸ਼ੋ ਦੇ ਵਿੱਚ ਆਪਾਂ ਨੂੰ ਨਾ ਬ੍ਰੈਂਡਲ ਕਲਰ ਦੇ ਵਿੱਚ ਗ੍ਰੇਡੀਅਨ ਮਿਲਿਆ। ਬਾਕੀ ਬਾਈ ਜੀ ਨਾਲ ਗੱਲ ਕਰਦੇ ਆਪਾਂ। ਬਾਈ ਜੀ, ਆਪਣੀ ਇਹਦੀ ਕਿੰਨੀ ਏਜ ਹੋਊਗੀ ਜੀ?
ਇਹ ਜੀ 1.75 ਸਾਲ ਹੋ ਗਏ ਜੀ।
1.75 ਸਾਲ। ਤੇ ਆਪਣੇ ਵਾਸਤੇ ਇਹ ਤੁਸੀਂ ਸ਼ੌਕੀਆ ਰੱਖਿਆ ਹੋਇਆ ਜਾਂ ਵੈਸੇ ਹੀ ਤੁਸੀਂ ਇੱਕ ਬਰੀਡਿੰਗ ਕਰਦੇ ਹੋ ਇਹਦੀ?
ਹਾਂ, 1.75। ਨਹੀਂ ਨਹੀਂ, ਬਰੀਡਿੰਗ ਨਹੀਂ, ਸ਼ੌਂਕੀ ਰੱਖਿਆ ਹੋਇਆ।
ਹਾਂਜੀ, ਸ਼ੌਕੀਆ ਰੱਖਿਆ ਹੋਇਆ।
ਹਾਂਜੀ ਹਾਂਜੀ, ਸ਼ੌਂਕੀ ਹੈ।
ਤੇ ਬਾਕੀ ਮੈਨੂੰ ਇੰਨਾ ਵੀ ਆ ਯਾਦ ਹੈ ਤੁਹਾਡਾ ਘੋੜਿਆਂ ਦਾ ਵੀ ਕੰਮ ਹੈ ਹਨਾ?
ਹਾਂ, ਘੋੜਿਆਂ ਦਾ ਵੀ ਹੈਗਾ ਜੀ, ਘੋੜੇ ਹੈਗੇ।
ਹਾਂ, ਮੈਂ ਦੱਸਣਾ ਚਾਹਾਂ ਆਪਣੀ YouTube family, ਬਾਈ ਦਾ ਨਾ ਘੋੜਿਆਂ ਦਾ ਕੰਮ ਵੀ ਹੈ ਤੇ ਬਾਈ ਦੀ ਲੋਕੇਸ਼ਨ ਪੈ ਜਾਂਦੀ ਹੈ ਲੁਧਿਆਣਾ।
ਹਾਂਜੀ ਹਾਂਜੀ ਹਾਂਜੀ,
ਇਹ ਇੱਕ ਚੰਗੇ, ਠੀਕ ਹੈ ਨਾ, ਪੈਟ ਲਵਰ, ਇੱਕ ਚੰਗੀ, ਠੀਕ ਹੈ ਨਾ, ਅੱਛਾ ਡੌਗ ਬਰੀਡ ਕਰਨ ਵਾਸਤੇ ਤੁਸੀਂ ਦੇਖ ਸਕਦੇ ਹੋ ਡੌਗ ਦੀ ਹਾਈਟ ਕਿੰਨੀ ਹੈ, ਠੀਕ ਹੈ ਨਾ?
ਫੀਮੇਲ ਹੈ।
ਫੀਮੇਲ ਹੈ ਤਾਂ ਮੇਲ ਦੀ ਹਾਈਟ ਤੁਸੀਂ ਆਪਣੇ ਆਪ ਹੀ ਲਾ ਸਕਦੇ ਹੋਗੇ ਹਿਸਾਬ ਵੀ ਕਿੰਨੀ ਉੱਚੀ ਹੋ ਸਕਦੀ ਹੈ।
ਹਾਂ, ਫੀਮੇਲ ਹੈ।
ਬਾਕੀ ਬਾਈ ਜੀ, ਇਹਦਾ ਬੱਚੇ ਕੱਲ ਨੂੰ ਤੁਸੀਂ ਬਰੀਡਿੰਗ ਕਰਾਉਂਦੇ ਹੋ ਤਾਂ ਬੱਚੇ ਇਹਦੇ ਸੇਲ ਪਰਚੇਜ ਕਰੋਗੇ ਤੁਸੀਂ?
ਹਾਂਜੀ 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 ਹਾਂਜੀ, ਉਹ ਯਾਰ ਦੋਸਤ ਹੀ ਲੈ ਜਾਂਦੇ ਆ ਉਹਨਾਂ ਨਾਲ।
ਨਹੀਂ, ਵੈਸੇ ਆਪਾਂ ਗੱਲ ਕਰਦੇ ਹਾਂ, ਚਲੋ ਵੀ ਕੋਈ।
ਹਾਂ, ਸੇਲ ਪਰਚੇਜ ਤਾਂ ਉਹ ਤਾਂ ਚਲੋ ਹੁੰਦਾ ਹੀ ਆ, ਮਤਲਬ ਸੇਲ ਪਰਚੇਜ ਵਾਸਤੇ ਕਰ ਸਕਦੇ ਆਪਾਂ।
ਹਾਂਜੀ ਹਾਂ, ਠੀਕ ਹੈ ਜੀ, ਠੀਕ ਹੈ,
ਪਰ ਮੇਰੇ ਆਪਣੇ ਮੈਨੂੰ ਵੀ ਗਿਫਟ ਕਰੀ ਸੀ ਮੁੰਡੇ ਨੇ ਆਪਣੇ ਨੇ, ਯਾਰ ਦੋਸਤ MLA ਆਪਣੇ ਨਾ ਜਗਤਾਰ ਸਿੰਘ ਜੱਗਾ ਜਗਰਾਉਂ ਤੋਂ ਆ ਵੀਰੇ ਹੁਣੀ, ਇਹਨਾਂ ਨੇ ਗਿਫਟ ਕਰੀ ਸੀ, ਆਪਾਂ ਵੀ ਗਿਫਟ ਕਰ ਦੇਣਾ ਜਦੋਂ ਸੂਪੀ ਇਹ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਤੇ ਬਾਈ ਜੀ ਦਾ ਨਾ, ਬਾਈ ਦੀ ਲੋਕੇਸ਼ਨ ਪੈ ਜਾਂਦੀ ਹੈ ਲੁਧਿਆਣਾ। ਬਾਈ ਜੀ, ਆਪਣਾ ਮੋਬਾਈਲ ਨੰਬਰ ਦੱਸ ਦਿਓ।
ਹਾਂਜੀ ਹਾਂਜੀ, 9815512840।
ਠੀਕ ਹੈ, ਨੀਚੇ ਵੀਡੀਓ ਦੇ ਵਿੱਚ ਨਾ ਬਾਈ ਦਾ ਨੰਬਰ ਚੱਲਦਾ ਰਹੂਗਾ।
ਹਾਂਜੀ ਹਾਂਜੀ
ਦੇਖੋ ਤੁਸੀਂ ਗ੍ਰੇਡੀਅਨ ਬਰੀਡ ਬਾਰੇ ਬਾਈ ਨੂੰ ਬਹੁਤ ਜਾਣਕਾਰੀ ਹੈ ਤੇ ਅੱਛੀ, ਠੀਕ ਹੈ ਨਾ, ਤੁਸੀਂ ਦੇਖ ਹੀ ਸਕਦੇ ਹੋ।
ਹਾਂਜੀ, ਹੈ ਨੇ।
ਇਹਦੇ ਵਾਸਤੇ ਖੁੱਲੀ ਜਗ੍ਹਾ ਚਾਹੀਦੀ ਹੈ, ਖੁੱਲੀ ਡਾਈਟ ਚਾਹੀਦੀ ਹੈ, ਠੀਕ ਹੈ ਨਾ?
ਹਟ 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 ਹਟ। ਨਾ ਪੁੱਤ, ਨਾ ਨਾ, ਹਟ।
ਓਕੇ, ਸਤਿ ਸ਼੍ਰੀ ਅਕਾਲ ਜੀ।
ਓਕੇ।
ਸਤਿ ਸ਼੍ਰੀ ਅਕਾਲ भैया, कैसे हो?
बढ़िया सर बढ़िया, आप सुनाइए।
आगे श्रीधर भैया।
जी सर जी।
ये देखिए भैया, भैया की ना एक क्वालिटी है, आप देख ही सकते हो। भाई के पास can Corso import dog है जी, ठीक है। उधर वो हस्की है भाई की, जो पुरानी ब्रीडिंग है, ठीक है।
ए रोमियो।
हस्की की ब्रीडिंग पहले कर रहे हैं भैया और can Corso की ब्रीडिंग अभी स्टार्ट की है, ठीक है। और इसका भाई से बात करते हैं, क्या इसकी Puppy भी अवेलेबल होते हैं और दूसरे नंबर पे इसकी स्टड सर्विस का क्या फीस है, क्या चार्जिंग है। श्रीधर भैया, आपसे ये पूछना चाहूंगा, आपकी हस्की की तो ब्रीडिंग भी है और Can Corso की भी है, ठीक है ना?
जी सर। जी सर।
तो आप हस्की में तो पहले रेगुलर कर रहे थे, अभी न्यू स्टार्टिंग आपकी can Corso की है, ठीक है।
जी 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 जी। can Corso की है sir.
देखिए, ये can Corso में ना कलर आते हैं, ब्लैक भी आता है, ब्लू भी आता है पर brand.
Black, blue, brindle, Formentino, blue brindle, कई कलर आते हैं सर।
हाँ, जो ज्यादा चलते हैं वो ब्लू और ब्लैक और हाँ रेगुलर है, और ये कलर यूनिक कलर है एक लाख।
ब्लू ब्लैक रेगुलर है सर। जी। ये यूनिक कलर है सर, अभी कुछ ही डॉग है इंडिया में जो इस कलर में आए हैं।
हाँ ठीक है भैया, इसकी आप मैं पूछूंगा, आपकी can Corso की स्टड सर्विस है?
जी सर, ये हम कैश मीटिंग पे ही स्टड सर्विस देते हैं इसकी, पप्स पे हम इसको स्टड पे नहीं करते।
ठीक है सर, क्या फीस होगी भैया?
सर 1 लाख प्लस, और according to female, female देखते हैं पहले इसके लेवल की है तो वही मीटिंग कराते हैं, नहीं तो नहीं।
1 लाख प्लस according to, ठीक है भैया। हस्की की?
हस्की भैया 20 के मांगते हैं, बाकी 15 के में भी कर लेते हैं डील को देखते हुए।
ठीक है, वुल्ली कोट में है ना डॉग जे?
वोली कोट ही है सर, ये ब्लू आइज है sir.
वुल्ली कोट में है, ब्लैक वाइट में, ठीक है ना, Blue eyes में, ठीक है ना। आप दे, मैं कैमरा मार के दिखाई देता हूँ भैया। और Puppy का क्या प्राइस होता है?
Puppy sir according to colour और क्वालिटी होता है। जैसे हस्की में आजकल वोली कोट का ट्रेंड है, उसका Puppy 30,000 25,000 ऐसे है।
हाँ जी,
ऐसी इसमें केन कोर्सो में इस कलर में लोगे तो 1 लाख प्लस का Puppy है।
ठीक है,
इससे ब्लू और ब्लैक जो है रेगुलर 60 70 80 के बीच में अकॉर्डिंग टू क्वालिटी मिल जाता है।
ठीक है सर। चलो भैया, अपनी लोकेशन बताना, मोबाइल नंबर बताना।
सर हम अम्बाला कैंट से हैं, अम्बाला कैंट से। फ़ोन नंबर है 7015552015।
ठीक है सर, नीचे वीडियो में भाई का नंबर चलता रहेगा, भाई को, ठीक है ना, आप कॉल कर सकते हो। भाई की ऑल ओवर इंडिया डिलीवरी है, Puppy और can Corso में भैया की ब्रीडिंग है, ठीक है, और आप भैया को कांटेक्ट कर सकते हो। ਓਕੇ श्रीधर भैया।
ठीक है सर, thank you.
ਸਤਿ ਸ਼੍ਰੀ ਅਕਾਲ ਲਖਵਿੰਦਰ ਭਾਈ, ਕੀ ਹਾਲ ਚਾਲ ਹੈ?
ਵਧੀਆ ਜੀ ਵਧੀਆ, ਤੁਸੀਂ ਦੱਸੋ?
ਪਹੁੰਚ ਹੀ ਗਏ ਚੰਡੀਗੜ੍ਹ ਡੋਗ ਸ਼ੋ ਤੇ?
ਹਾਂਜੀ ਹਾਂਜੀ, ਪਹੁੰਚ ਗਏ ਵੀਰੇ।
ਦੇਖੋ ਬਾਈ ਜੀ, ਇੱਕ ਨਾ ਆਪਣੇ ਬਾਈ ਆ ਸੰਗਰੂਰ ਤੋਂ ਹੀ, ਆਪਣੇ ਏਰੀਆ ਦਾ ਹੀ ਬਾਈ ਆ, ਤੇ ਬਾਈ ਲੈ ਕੇ ਆਇਆ ਸੀਗਾ ਆਪਣੇ ਡੌਨ ਗੱਬਰ ਨੂੰ।
ਗੱਬਰ ਗੱਬਰ ਨੂੰ।
ਗੱਬਰ ਆ ਦੇਖ ਹੀ ਸਕਦੇ ਹੋ ਤੁਸੀਂ ਕੁਆਲਿਟੀ, ਤੇ ਆ ਇਹਦਾ ਬੱਚਾ ਆ। ਬਾਕੀ ਬਾਈ ਨਾਲ ਆਪਾਂ ਗੱਲ ਕਰਦੇ ਆ ਵੀ ਬੱਚੇ ਦਾ ਕੀ ਪ੍ਰਾਈਸ ਹੈ ਤੇ ਕਿਹੜੀ ਕਿਹੜੀ ਬਰੀਡਿੰਗ ਕਰਦਾ ਬਾਈ, ਠੀਕ ਹੈ ਨਾ। ਤੇ ਇਹਦੀ ਸਟੱਡ ਸਰਵਿਸ ਵੀ ਹੈ ਬਾਈ।
ਹਾਂਜੀ ਹਾਂਜੀ ਵੀਰੇ।
ਵੀਰੇ, ਮੈਂ ਤੁਹਾਨੂੰ ਪੁੱਛਣਾ ਚਾਹਾਂ, ਇਹ ਸਟੱਡ ਸਰਵਿਸ ਵਾਸਤੇ ਕਿੰਨੀ ਫੀਸ ਹੈ?
ਵੀਰੇ ਫੀਸ ਇਹਦੀ 20,000 ਰੁਪਏ, ਜੇ ਕੁਆਲਿਟੀ ਫੀਮੇਲ ਵਧੀਆ ਤਾਂ ਆਪਾਂ ਬੱਚੇ ਤੇ ਵੀ ਕਰ ਲੈਂਦੇ ਹਾਂ।
ਠੀਕ ਹੈ ਜੀ, ਬੱਚੇ ਦੇ ਵੀ ਕਰ ਲਓਗੇ, ਠੀਕ ਹੈ।
ਹਾਂਜੀ ਹਾਂ।
ਤੇ ਆਪਣੇ ਕੋਲ ਬੱਚੇ ਇਹਨਾਂ ਦੇ ਹਰ ਟਾਈਮ ਅਵੇਲੇਬਲ ਹੁੰਦੇ ਨੇਗੇ?
ਹਾਂਜੀ ਵੀਰੇ, ਹੁਣ ਵੀ ਹੈਗੇ ਹੈਗੇ ਹੁੰਦੀ ਆ ਤਕਰੀਬਨ।
ਠੀਕ ਹੈ, ਤੇ ਮੈਂ ਤੁਹਾਨੂੰ ਕੁਆਲਿਟੀ ਦਿਖਾਈ ਦੇਵਾਂ ਬਾਈ ਜੀ, ਬੱਚਾ ਘੁਮਾ ਕੇ ਦਿਖਾਈਓ।
ਦੇਖੋ, ਮੈਂ ਇੱਕ ਲਖਵਿੰਦਰ ਹੋਰ ਗੱਲ ਵੀ ਪੁੱਛਣਾ ਚਾਹਾਂ, ਠੀਕ ਹੈ, ਇਹਨਾਂ ਦੇ ਬੱਚਿਆਂ ਦੇ ਵਿੱਚ ਜਰਮਨ ਦੇ ਵਿੱਚ ਆ ਵਾਈਟ ਸਪੋਟ ਆ ਜਾਂਦਾ ਹਲਕਾ ਜਿਹਾ, ਇਹਦੀ ਕੋਈ ਪ੍ਰੋਬਲਮ ਤਾਂ ਨਹੀਂ ਹੋਈ?
ਹਾਂਜੀ ਹਾਂਜੀ, ਕੋਈ ਪ੍ਰੋਬਲਮ ਨਹੀਂ ਵੀਰੇ, ਪੈਰ ਤੇ ਹੋਵੇ ਛਾਤੀ ਤੇ ਚੱਲ ਜੂ।
ਠੀਕ ਹੈ,
ਜੇ ਕੋਈ ਬੋਡੀ ਵਗੈਰਾ ਤੇ ਕਿਤੇ ਹੋਰ ਆਉਂਦੀ ਹੈ, ਉੱਪਰ ਆਉਂਦੀ ਹੈ ਜਾਂ ਕੰਨਾ ਕਿਤੇ ਵੀ, ਉਹ ਚੀਜ਼ ਗਲਤ ਹੈ ਥੋੜੀ ਜਿਹੀ।
ਹਾਂ ਹਾਂ, ਉਹ ਗਲਤ ਹੈ, ਠੀਕ ਹੈ ਨਾ, ਪੈਰ ਤੇ ਹੋਵੇ, ਛਾਤੀ ਤੇ ਹੋਵੇ, ਚੱਲਦੀ ਹੈ, ਠੀਕ ਹੈ।
ਹਾਂਜੀ ਹਾਂ, ਪੈਰ ਤੇ ਛਾਤੀ ਚੱਲਦੀ ਹੈ ਵੀਰੇ। ਹਾਂਜੀ ਹਾਂ,
ਤੇ ਬਾਕੀ ਬਈ ਆਪਣੀ ਕਿਹੜੀ ਕਾਹਦੀ ਬਰੀਡਿੰਗ ਹੈ?
ਆਪਣੇ ਵੀਰੇ ਆਲ ਬਰੀਡ ਹੈ ਹੁਣ ਤਾਂ ਤਕਰੀਬਨ ਕੈਨਲ ਤਿਆਰ ਹੋ ਰਿਹਾ ਹੈਗਾ, ਹਰ ਤਰ੍ਹਾਂ ਦਾ ਸਟੱਡ ਹੋਣਾ ਉੱਥੇ, ਬੱਚਾ 24 ਘੰਟੇ ਅਵੇਲੇਬਲ ਮਿਲੂਗਾ ਤੁਹਾਨੂੰ।
ਆਲ ਬਰੀਡਿੰਗ, ਠੀਕ ਹੈ, ਠੀਕ ਹੈ, ਠੀਕ ਹੈ। ਤੇ ਬਾਈ ਜੀ ਆਪਣੀ ਲੋਕੇਸ਼ਨ ਦੱਸ ਦਿਓ, ਮੋਬਾਈਲ ਨੰਬਰ ਦੱਸ ਦਿਓ।
ਹਾਂਜੀ ਹਾਂ, ਲੋਕੇਸ਼ਨ ਜ਼ਿਲ੍ਹਾ ਸੰਗਰੂਰ ਪੈਂਦਾ, ਪਿੰਡ ਅਕਬਰਪੁਰ ਆਪਣਾ, ਜੈਲਦਾਰ ਡੌਗ ਕੈਨਲ ਦੇ ਨਾਮ ਤੋਂ ਕੈਨਲ ਹੈ।
ਠੀਕ ਹੈ, ਠੀਕ ਹੈ ਜੀ,
ਹਾਂਜੀ, ਇੰਸਟਾਗ੍ਰਾਮ ਤੇ ਵੀ ਸਰਚ ਕਰ ਸਕਦੇ ਹੋ, ਜੈਲਦਾਰ 1616।
ਠੀਕ ਹੈ।
ਹਾਂਜੀ।
ਤੇ ਬਾਈ ਦਾ ਨਾ ਨੀਚੇ ਵੀਡੀਓ ਦੇ ਵਿੱਚ ਨੰਬਰ ਚੱਲਦਾ ਰਹੂਗਾ, ਬਾਈ ਨੂੰ ਤੁਸੀਂ ਜਰਮਨ ਦੇ ਵਿੱਚ, ਠੀਕ ਹੈ, ਬਾਈ ਦੀ ਇੱਕ ਪਹਿਲ ਹੈ ਬਾਈ ਜੀ, ਉਹ ਬੱਚਾ ਆਹ ਬੱਚਾ ਤੁਸੀਂ ਦੇਖ ਹੀ ਸਕਦੇ ਹੋ, ਹੱਥ ਦੇ ਵਿੱਚ ਫੜਿਆ ਹੋਇਆ ਮੈਮ ਨੇ, ਇਹ ਉਹ ਡੌਗ ਦਾ ਹੀ ਬੱਚਾ ਆ, ਠੀਕ ਹੈ ਨਾ। ਮੈਮ ਤੁਹਾਨੂੰ ਇੱਕ ਗੱਲ ਪੁੱਛਣਾ ਚਾਹਾਂ, ਡੌਗ ਦੇਖ ਕੇ, ਬੱਚਾ ਦੇਖ ਕੇ ਕਿੰਨਾ ਕੁ ਅੱਛਾ ਲੱਗ ਰਿਹਾ ਤੁਹਾਨੂੰ? ਠੀਕ ਹੈ ਨਾ, ਕੁਆਲਿਟੀ ਦੇਖੋ ਵੀ ਇਹਨਾਂ ਨੂੰ ਇੱਕ ਵਾਰ ਆਪ ਉਹੀ ਪਿਆਰ ਆ ਰਿਹਾ ਬੱਚੇ ਦੇ ਉੱਪਰ, ਇੰਨਾ ਜ਼ਿਆਦਾ ਉਹ ਕਰ ਰਹੇ ਨੇਗੇ, ਠੀਕ ਹੈ। ਤੇ ਬਾਕੀ ਬਾਈ ਜੀ ਆਪਣੀ ਲੋਕੇਸ਼ਨ ਦੱਸ ਦਿਓ।
ਲੋਕੇਸ਼ਨ ਆਪਣੀ ਸੰਗਰੂਰ ਹੈ ਜੀ, ਪਿੰਡ ਅਕਬਰਪੁਰ ਹੈ। ਫੋਨ ਨੰਬਰ ਬੋਲ ਦੇਣਾ ਵੀਰੇ ਮੈਂ, 88721 84379।
ਠੀਕ ਹੈ, ਠੀਕ ਹੈ, ਠੀਕ ਹੈ ਵੀਰੇ, ਓਕੇ ਲਖਵਿੰਦਰ ਬਾਈ, thank you.
ਹਾਂ, Okay ਜੀ, ਓਕੇ ਸਰ, thank you.
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਹੈ?
ठीक है जी।
आ गए डॉग शो में?
हाँ जी, हाँ जी।
ये भैया अपने संजय भाई, संजय दुग्गल भाई जी, ठीक है ना, भाई की स्पेशली ब्रीडिंग है ग्रेडियन की, ये आप देख ही सकते हो, ठीक है। इसमें ये बड़ा डॉग है और ये इसका डॉग का Puppy है, बाकी आप क्वालिटी देख ही सकते होगे। ये आप dog show में विनर भी हुए हैं भैया। RO BO भी लगा ना जी, J RO RBO, ठीक है।
BOB, हाँ जी। RBOB।
बाकी भाई से बात करते हैं, भैया की ब्रीडिंग है इसकी, जो Puppy मिल जाते हैं और स्टड सर्विस के बारे में पूछेंगे। भाई जी इसकी Puppy अवेलेबल होते हैं ना आपके पास?
हाँ जी, हाँ जी, अवेलेबल होता।
ठीक है। मेल का प्राइस और आप कलर के प्राइस, इनका कुछ रेट फर्क होता है?
हाँ, थोड़ा बहुत कलर का फर्क होता है।
हाँ, कलर से, ठीक है।
हाँ जी,
और मेल फीमेल का तो एक्चुअली होता ही है का फर्क, ठीक है।
हाँ जी, हाँ जी।
और मेल का प्राइस क्या मिल जाता है, फीमेल क्या प्राइस में मिल जाती है जी?
मेल प्राइस सर 1 लाख है, फीमेल 75,000।
ठीक है जी, ठीक है। और आपकी स्टड सर्विस भी है?
बाकी डिपेंड करता है किस तरह के पपीज हुए हैं, किस लाइन के पपीज हैं, वो थोड़ा डिपेंड करता है प्राइस।
ठीक है जी, वो तो ब्लड लाइन पे डिपेंड ही करता है भी आप ब्लड लाइन कैसी है, ठीक है, भी शो विनर है या कौन कौन से वो ब्लड लाइन से है, ठीक है, वो आप देख ही सकते हो क्वालिटी का।
हाँ जी, हाँ जी, हाँ जी, हाँ जी, हाँ जी,
भैया जी ये पूछूं आपको, ये इसकी स्टड सर्विस भी देते हो आप?
हाँ जी, स्टड सर्विस दे
स्टड सर्विस की क्या चार्जिंग लेते हो?
50,000।
50,000, ठीक है। अगर फीमेल अच्छी क्वालिटी की हो, अच्छी ब्लड लाइन की हो, तो उसके लिए कुछ नेगोशिएबल होता है?
हाँ, हो जाता है।
हो जाता है।
हाँ हाँ।
भैया जी अपनी लोकेशन बता देना, अपना मोबाइल नंबर बता देना।
9871048700।
ठीक है, और ठीक है, ऑल ओवर इंडिया डिलीवरी करवाते हो Puppy जी?
लोकेशन गुरुग्राम, गुरुग्राम। हाँ जी, हाँ जी,
ठीक है, भैया की लोकेशन गुरुग्राम है, नीचे वीडियो में नंबर चलता रहेगा, ठीक है। भाई की स्पेशलिटी ग्रेडिंग का काम है, आप भैया से कांटेक्ट कर सकते हो। ओके संजय भाई जी, thank you ji.
ठीक है जी, Okay.
ਸਤਿ ਸ਼੍ਰੀ ਅਕਾਲ ਗਗਨ ਭਾਈ ਜੀ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ। ਬਹੁਤ ਵਧੀਆ, ਤੁਸੀਂ ਸੁਣਾਓ?
ਪਹੁੰਚ ਹੀ ਗਏ ਡੌਗ ਸ਼ੋ ਤੇ?
ਹਾਂਜੀ ਬਾਈ ਜੀ, ਆ ਗਏ ਜੀ।
ਦੇਖੋ ਬਾਈ ਜੀ, ਇੱਕ ਨਾ ਲੋਕਾਂ ਦੀ ਇੱਕ ਮੈਂ ਗਲਤ ਵੀ ਕਹਿੰਦੇ ਰਹਿੰਦੇ ਨੇ ਕਿ ਵੀ ਰੋਡ ਵੀਲਰ ਦੀ ਨਾ ਅਗਰੈਸਿਵ ਬਰੀਡ ਹੁੰਦੀ ਹੈ, ਅਗਰੈਸਿਵ ਹੁੰਦੀ ਹੈ।
ਪੈਰ ਪਛਾਣ ਕਰ ਮੜਾ, ਪੈਰ ਪਛਾਣ ਕਰ।
ਤੁਸੀਂ ਦੇਖ ਹੀ ਸਕਦੇ ਹੋ, ਫੁੱਲ ਫਰੈਂਡਲੀ ਡੌਗ ਹੈ ਤੇ ਡੌਗ ਨਾਲ ਵਿਨਰ ਵੀ ਹੋਇਆ, RVO ਵੀ ਲੱਗਿਆ ਇਹ, ਠੀਕ ਹੈ ਨਾ, ਡੌਗ ਦੇ ਸ਼ੋਅ ਦੇ ਵਿੱਚ। ਤੇ ਹੁਣ ਇਹ ਭਾਜੀ ਇਹਦੀ ਏਜ ਕਿੰਨੀ ਹੋਊਗੀ?
ਸਰ, 1.5 ਸਾਲ ਦਾ ਬੱਚਾ ਜੀ ਸਰ ਵਾਲੇ।
1.5 ਸਾਲ ਦਾ। ਤੇ ਭਾਜੀ ਤੁਹਾਡਾ ਕਿੰਨਾ ਐਕਸਪੀਰੀਅੰਸ ਹੈ ਰੋਡ ਵੀਲਰ ਦੇ ਵਿੱਚ? ਕਿੰਨੀ?
ਸਰ, ਮੈਨੂੰ 10 ਸਾਲ ਹੋ ਗਏ ਜੀ ਤੇ ਸਰ ਉਹ ਰੋਟਵੀਲਰ ਰੱਖਦੇ।
10 ਸਾਲ ਦਾ ਐਕਸਪੀਰੀਅੰਸ ਹੋ ਚੁੱਕਿਆ ਓਨਲੀ ਰੋਡ ਵੀਲਰ ਦੇ ਵਿੱਚ।
ਹਾਂਜੀ ਸਰ, ਇਹ ਮੇਰੇ ਘਰ ਦੀ ਚੌਥੀ ਜਨਰੇਸ਼ਨ ਹੈ ਜੀ।
ਠੀਕ ਹੈ, ਠੀਕ ਹੈ। ਚੌਥੀ ਜਨਰੇਸ਼ਨ ਹੈ ਤੁਹਾਡੇ ਲਵੇ ਇਹ, ਮੈਂ ਤੁਹਾਡੇ ਘਰ ਦੀ।
ਹਾਂਜੀ, ਮੇਰੇ ਘਰ ਦੀ ਹੈ। ਮਤਲਬ ਇਹਦੇ ਫਾਦਰ ਮਦਰ ਮੇਰੇ ਕੋਲ ਹੈ, ਉਹਦੀ ਮਦਰ ਵੀ ਮੇਰੇ ਕੋਲ ਸੀ, ਮਤਲਬ ਉਹਨਾਂ ਦੇ ਮਦਰ ਫਾਦਰ ਵੀ ਮੇਰੇ ਕੋਲ ਸੀ।
ਠੀਕ ਹੈ, ਠੀਕ ਹੈ। ਅੱਗੇ ਤੋਂ ਅੱਗੇ ਅੱਗੇ ਵੀ ਚੌਥੀ, ਆਪਾਂ ਚੌਥੀ ਪੀੜ੍ਹੀ ਆ ਗਈ, ਪੰਜਾਬੀ 'ਚ ਕਹਿਣਾ ਚਾਹੀਏ ਵੀ ਚੌਥੀ ਪੀੜ੍ਹੀ ਦਾ ਡੌਗ ਤੁਹਾਡੇ ਲਵੇ।
ਹਾਂਜੀ ਸਰ, ਚੌਥੀ ਜਨਰੇਸ਼ਨ ਹੈ ਜੀ, ਬਿਲਕੁਲ ਜੀ, ਬਿਲਕੁਲ। ਮੈਂ ਇੱਥੇ 10 ਸਾਲ ਪਹਿਲਾਂ ਇੱਕ ਡੌਗ ਲਿਆ ਸੀਗਾ, ਸਾਰੀ ਬਲੱਡ ਲਾਈਨ ਉੱਥੇ ਤਿਆਰ ਕੀਤੀ ਹੈ, ਉਸ ਤੋਂ ਬਾਅਦ ਪੈਸੇ ਨਹੀਂ ਖਰਚੇ।
ਠੀਕ ਹੈ ਸਰ, ਠੀਕ ਹੈ, ਠੀਕ ਹੈ ਸਰ।
ਹਾਂਜੀ
ਤੇ ਤੁਸੀਂ ਦੇਖ ਹੀ ਸਕਦੇ ਹੋ ਡੌਗ ਦੀ ਕੁਆਲਿਟੀ, ਸ਼ਾਰਟ ਮਜਲ ਦੇ ਵਿੱਚ, ਹੈਵੀ ਬੋਨ ਦੇ ਵਿੱਚ। ਤੇ ਬਾਜੀ, ਠੀਕ ਹੈ ਨਾ ਭਾਜੀ, ਦੇਖੋ ਬੋਨ ਦਿਖਾ ਰਹੇ ਨੇ ਕਿੰਨਾ ਚੁਕੰਨਾ, ਇਹਨੂੰ ਕਹਿੰਦੇ ਨੇ ਰੋਡਵੀਲਰ ਦੀ ਕੁਆਲਿਟੀ। ਬਾਕੀ ਬਾਈ ਨਾਲ ਗੱਲ ਕਰਦੇ ਆ। ਬਾਈ ਜੀ, ਆਪਣੀ ਸਟੱਡ ਸਰਵਿਸ ਵੀ ਹੈ ਜੀ?
ਹਾਂਜੀ, ਬਿਲਕੁਲ ਬਾਈ ਜੀ।
ਠੀਕ ਹੈ। ਉਹ ਪੱਪ ਡੀਲ ਹੈ ਜਾਂ ਕੈਸ਼ ਤੇ?
ਪੱਪ ਅਵੇਲੇਬਲ ਹੈ ਜੀ ਸਰ, ਇਹਦੀਆਂ ਫੀਮੇਲਸ ਦੋ ਮੇਟਿੰਗ ਹੋਈਆਂ ਨੇ, ਸਾਡੇ ਕੋਲ ਨੈਕਸਟ ਵੀਕ ਬੱਚੇ ਹੋਣਗੇ ਇਹਦੇ।
ਠੀਕ ਹੈ ਜੀ, ਠੀਕ ਹੈ। ਤੇ ਭਾਜੀ ਇਹਦਾ ਪ੍ਰਾਈਸ ਕੀ ਹੋ ਜਾਂਦਾ ਬੱਚੇ ਦਾ?
ਹਾਂਜੀ, ਪ੍ਰਾਈਸ ਸਰ 30,000 ਤੋਂ ਸਟਾਰਟਿੰਗ ਬੱਚਾ ਮਿਲ ਜੇਗਾ ਤੁਹਾਨੂੰ।
30,000 ਤੋਂ। ਤੇ ਕੁਛ ਕੋਈ ਆਪਣਾ ਵੀਡੀਓ ਦੇਖ ਕੇ ਆਂਦਾ, ਆਪਣਾ YouTube channel ਤੋਂ ਜਾਂ Facebook page ਤੋਂ ਕੋਈ ਆਂਦਾ ਆ, ਤਾਂ ਉਹਨੂੰ ਕੁਛ ਮਾਨਤਾਨ ਹੋ ਜਾਊਗਾ?
ਹਾਂਜੀ ਸਰ। ਸਰ, ਉਹਨੂੰ ਜੋ ਮਾਣ ਤਾਣ ਕਹੋਗੇ, ਜੋ ਸਾਡੇ ਭਰਾ ਕਹਿਣਗੇ, ਹੁਕਮ ਲਾਉਣਗੇ, ਉਹੀ ਹੋ ਜਾਏਗਾ, ਟੈਨਸ਼ਨ ਨਾ ਲਓ।
ਠੀਕ ਹੈ।
ਜੋ ਵੀ ਤੁਹਾਡੀ ਵੀਡੀਓ ਵੇਖ ਕੇ ਆਏਗਾ, ਉਹਨੂੰ ਸਪੈਸ਼ਲ ਪਿਕ ਆਫ the litre ਬੱਚਾ ਦਿੱਤਾ ਜਾਊਗਾ ਔਰ ਜਿੰਨਾ ਵੱਧ ਤੋਂ ਵੱਧ ਮਾਣ ਹੋਊਗਾ ਕਰਾਂਗੇ ਅਸੀਂ।
ਠੀਕ ਹੈ। ਤੇ ਭਾਜੀ ਹੁਣ ਆਪ ਤੁਸੀਂ ਦੇਖ ਹੀ ਚੁੱਕੇ ਹੋ, ਇੰਨਾ ਸ਼ਾਂਤ ਬਰੀਡ ਦੇ ਵਿੱਚ, ਠੀਕ ਹੈ ਨਾ, ਇੰਨਾ ਸਾਇਲੈਂਟ।
ਹਾਂਜੀ। ਔਰ ਸਰ, ਸਾਡੀ ਇੱਕ ਹੋਰ ਗੱਲ ਹੈ, ਸਾਡੀ ਡੌਗ ਦੀ ਆਣ ਕਿ ਤੁਹਾਨੂੰ ਡੌਗ ਦਿੱਤਾ, ਸਾਡੀ ਜ਼ਿੰਮੇਵਾਰੀ ਖਤਮ ਆ।
ਠੀਕ ਹੈ ਜੀ,
ਜਿੰਨਾ ਦੇ ਡੌਗ ਤੁਹਾਡੇ ਕੋਲ ਪ੍ਰੋਪਰ ਬਣ ਨਹੀਂ ਜਾਂਦਾ, ਜਿਸ ਤਰ੍ਹਾਂ ਚੀਜ਼ ਤੁਹਾਨੂੰ ਦਿਖਾਈ ਆ, ਉਹ ਚੀਜ਼ ਬਣਨ ਚ ਸਾਡੀ ਗਾਰੰਟੀ ਆ।
ਠੀਕ ਹੈ,
ਜਿੰਨਾ ਚਿਰ ਡੌਗ ਆ ਤੁਹਾਡੇ ਕੋਲ ਜਾਂ ਅਸੀਂ ਜਿਹਦੀ ਆ ਨਾ, ਓਨਾ ਚਿਰ ਬਰੀਡ ਦੀ ਸਾਡੀ ਗਾਰੰਟੀ ਆ।
ਠੀਕ ਹੈ। ਤੇ ਮੈਂ ਤੁਹਾਨੂੰ ਪੁੱਛਣਾ ਚਾਹਾਂਗਾ ਵੀ ਆਪਣੀ ਆਲ ਓਵਰ ਇੰਡੀਆ ਡਿਲੀਵਰੀ ਹੈਗੀ ਆ?
ਬਿਲਕੁਲ ਬਿਲਕੁਲ sir, all over India delivery ਆ।
ਠੀਕ ਹੈ। ਤੇ ਬਾਕੀ ਭਾਜੀ ਆਪਣਾ ਮੋਬਾਈਲ ਨੰਬਰ, ਲੋਕੇਸ਼ਨ ਬੋਲ ਦੇਣਾ ਭਾਜੀ।
ਸਰ, ਮੇਰਾ ਮੋਬਾਈਲ ਨੰਬਰ ਹੈ ਜੀ 9988775345।
ਠੀਕ ਹੈ,
ਆਲਰੇਡੀ ਸਾਡੇ ਬੱਚੇ ਪੂਨੇ, ਬੰਬੇ ਤੱਕ ਜਾਂਦੇ ਆ ਸਰ।
ਠੀਕ ਹੈ,
ਹਾਂਜੀ, ਨਾਸਿਕ ਵਗੈਰਾ ਵੀ ਭੇਜੇ ਡੌਗ ਕਾਫੀ ਮੈਂ।
ਠੀਕ ਹੈ।
ਠੀਕ ਆ।
ਨੀਚੇ ਨਾ ਵੀਡੀਓ ਦੇ ਵਿੱਚ ਬਾਈ ਦਾ ਨੰਬਰ ਚੱਲਦਾ ਰਹੂਗਾ, ਬਾਈ ਦੀ ਲੋਕੇਸ਼ਨ, ਠੀਕ ਹੈ, ਅੰਮ੍ਰਿਤਸਰ ਪੈ ਜਾਂਦੀ ਹੈ।
ਅੰਮ੍ਰਿਤਸਰ ਸਰ, ਖਾਸ ਅੰਮ੍ਰਿਤਸਰ ਸਿਟੀ ਜੀ, ਨੀਅਰ ਸੈਲੀਬ੍ਰੇਸ਼ਨ ਮਾਲ, ਬੱਸ ਸਟੈਂਡ ਤੋਂ ਸਿਰਫ 5 ਮਿੰਟ ਦਾ ਰਸਤਾ ਜੀ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਬਾਈ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ ਸਪੈਸ਼ਲੀ ਰੋਡ ਬਿਲਰ ਦੇ ਵਿੱਚ। ਠੀਕ ਹੈ, ਬਾਈ ਦੀ ਬਰੀਡਿੰਗ ਹੈ। Okay, thank you Gagan by.
Thank you sir, thank you.
Okay. ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਹੈ ਗਗਨ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ।
ਹੋਰ ਪਹੁੰਚ ਹੀ ਗਏ ਡੌਗ ਸ਼ੋ ਤੇ?
ਹਾਂਜੀ ਬਾਈ ਜੀ, ਪਹੁੰਚ ਗਏ।
ਦੇਖੋ ਬਾਈ ਜੀ, ਆਪਾਂ ਗੱਲ ਕਰਦੇ ਰਹਿੰਦੇ ਆ ਟੀਐਮ ਦੀ, ਟੀਐਮ ਦੀ। ਦੇਖੋ ਟੀਐਮ ਦੇ ਵਿੱਚ ਕਹਿੰਦੇ ਇੱਕ ਸ਼ੇਰ ਘਰੇ ਸ਼ੇਰ ਰੱਖਣ ਦੀ ਲੋੜ ਨਹੀਂ। ਦੇਖੋ ਕੁਆਲਿਟੀ ਦੇ ਵਿੱਚ ਬੱਚਾ। ਤੁਸੀਂ ਬਾਈ ਜੀ ਨਾਲ ਬਾਕੀ ਗੱਲ ਵੀ ਕਰਦਾ ਮੈਂ, Puppy ਵੀ ਅਵੇਲੇਬਲ ਹੈਗੇ ਨੇਗੇ। ਬੱਚੇ ਦਿਖਾਈਓ ਬਾਈ ਜੀ। ਦੇਖੋ ਬਾਈ ਜੀ, ਬੱਚਿਆਂ ਦੇ ਵਿੱਚ ਦੇਖੋ ਕੁਆਲਿਟੀ।
ਬਾਈ ਜੀ, ਘੁਮਾ ਕੇ ਦਿਖਾ ਦਿਓ। ਇੱਕ ਇੱਕ ਬੰਦੇ ਨੇ ਨਾ ਇੱਕ ਇੱਕ ਬੱਚਾ ਫੜਿਆ ਹੋਇਆ। ਤੁਸੀਂ ਬੋਡੀ weight ਮੇਰੇ ਹਿਸਾਬ ਨਾਲ, ਮੇਰਾ ਆਈਡੀਆ ਹੋਊਗਾ ਭਾਜੀ 6-6 ਕਿਲੋ ਪਲੱਸ ਵਜਨ ਹੋਊਗਾ।
ਹਾਂਜੀ ਬਾਈ ਜੀ, ਇਹ ਤਾਂ ਤਕਰੀਬਨ 8 ਕਿਲੋ ਦੀ ਆ, 6 ਕਿਲੋ।
8 ਕਿਲੋ ਦਾ।
ਇਹ ਮੇਲ ਥੋੜਾ ਘੱਟ ਉਮਰ ਦਾ, ਇਹ 40 ਕੁ ਦਿਨ ਦਾ ਮੇਲ ਤੇ ਫੀਮੇਲ ਹੈਗੀ ਆ 50 ਦਿਨ ਦੀ।
ਠੀਕ ਹੈ, ਮੇਲ ਥੋੜੀ ਘੱਟ ਉਮਰ ਦਾ। ਠੀਕ ਹੈ ਜੀ, ਠੀਕ ਹੈ। ਬਾਕੀ ਬਾਈ ਨਾਲ ਗੱਲ ਕਰਦੇ ਹਾਂ ਆਪਾਂ, ਠੀਕ ਹੈ ਨਾ। ਭਾਜੀ ਇਹਨੂੰ TM breed ਹੀ ਕਹਿ ਦਿੰਦੇ ਨਾ, ਤੇ ਮਸਟਿਫ ਸ਼ਾਰਟ ਦੇ ਵਿੱਚ TM ਕਹਿ ਦਿੰਦੇ ਆਪਾਂ, ਠੀਕ ਹੈ ਨਾ।
ਹਾਂਜੀ ਬਾਈ, ਤਿੱਬਤਨ ਮੈਸਟਿਫ TM ਕਹਿ ਦਿੰਦੇ ਆ।
ਬਾਕੀ ਬਾਈ ਜੀ ਆਪਣੀ ਸਟੱਡ ਸਰਵਿਸ ਵੀ ਹੈ ਇਹਦੀ,
ਵੈਸੇ ਬਾਈ ਜੀ ਬਹੁਤ ਘੱਟ, ਜੇ ਕੋਈ ਚੰਗੀ ਫੀਮੇਲ ਹੁੰਦੀ ਆ ਤਾਂ ਦਿੰਦੇ ਆ, ਨਹੀਂ ਤਾਂ ਆਪਣੀ ਇਹ ਬਰੀਡਿੰਗ ਕਰਨ ਖਾਤਰ ਆਪਣੀ ਇਹ ਫੀਮੇਲਾਂ ਤੇ ਬਰੀਡਿੰਗ ਕਰਦੇ ਆ ਇਹਦੀ।
ਆਪਣੀ ਖੁਦ ਦੀ ਬਰੀਡਿੰਗ ਦੀ। ਠੀਕ ਹੈ। ਤੇ ਬਾਕੀ ਬਾਈ ਜੀ ਇਹਦਾ ਬੱਚਾ ਲੇਵਲ ਮਿਲ ਜਾਂਦਾ ਆਪਣੇ ਲਵੇ ਹਰ ਟਾਈਮ?
ਤੇ ਆਪਣੇ ਕੋਲ 10 ਫੀਮੇਲਾਂ ਨੇ। ਹਾਂਜੀ, ਮਿਲ ਜਾਂਦਾ। ਆਪਣੇ ਕੋਲ 10 ਫੀਮੇਲਾਂ ਨੇ, 6 TM ਦੀਆਂ, 4 ਗੱਦੀ ਦੀਆਂ ਨੇ ਤੇ ਇਹਦੇ 2 ਮੇਲ ਆ ਆਪਣੇ ਕੋਲ TM ਦੇ, ਇੱਕ ਫੀਮੇਲ ਆਪਣੇ ਮੇਲ ਗੱਦੀ ਦਾ ਆਪਣੇ ਕੋਲ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਬਾਕੀ ਬਾਈ ਜੀ ਆਪਾਂ ਬੱਚਿਆਂ ਦੇ ਪ੍ਰਾਈਸ ਬਾਰੇ ਗੱਲ ਕਰੀਏ, ਮੇਲ ਦਾ ਪ੍ਰਾਈਸ ਕੀ ਹੁੰਦਾ ਤੇ ਫੀਮੇਲ ਦਾ ਕੀ ਪ੍ਰਾਈਸ ਭਾਜੀ?
ਹਾਂਜੀ। ਮੇਲ ਬਾਈ ਜੀ ਅਸਲੀ ਤਾਂ ਕੁਆਲਿਟੀ ਤੇ ਚਲੇ ਜਾਂਦਾ, ਤੇ ਜਿਵੇਂ ਇਹਦਾ ਆਪਾਂ 50 ਰੱਖਿਆ, ਬਾਕੀ ਜੇ ਕੋਈ ਬੰਦਾ ਘਰ 'ਚ ਰੱਖਣ ਵਾਲਾ ਹੁੰਦਾ, ਕੋਈ ਸ਼ੌਂਕ ਨਾਲ ਰੱਖਣ ਵਾਲਾ ਹੋਵੇ ਤੇ ਆਪਾਂ ਇਹਦੀ ਕੇਅਰ ਕਰਨ ਵਾਲਾ ਚੰਗਾ, ਤਾਂ ਉਹਦੇ ਨਾਲ ਉਹ ਜੇ ਆਪਾਂ ਤਾਂ ਉਹਨੂੰ ਡਿਸਕਾਊਂਟ ਵੀ ਦੇ ਦਿੰਦੇ ਆ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਵੀ ਮਾਣ ਅੰਤਰ ਕਰ ਦਈਦਾ।
ਹਾਂ, ਮਾਣ ਅੰਦਰ।
ਠੀਕ ਹੈ। ਤੇ ਬਾਕੀ ਬਾਈ ਜੀ ਫੀਮੇਲ ਹੈ, ਦੇਖੋ ਤੁਸੀਂ ਦੇਖ ਹੀ ਸਕਦੇ ਹੋ। ਇਹ ਫੀਮੇਲ ਦੀ ਕਿੰਨੀ ਏਜ ਹੋਊਗੀ ਭਾਜੀ?
ਇਹਦੀ ਬਾਈ ਜੀ ਹੈਗੀ ਆ ਤਕਰੀਬਨ 50 ਡੇ।
50 ਦੇ। ਤੇ ਭਾਜੀ ਇਹਦਾ ਪ੍ਰਾਈਸ ਭਾਜੀ?
ਇਹਦਾ ਬਾਈ ਜੀ 40,000 ਰੱਖਿਆ।
40,000 ਰੁਪਏ। ਤੇ ਬਾਈ ਜੀ ਵਿਦ ਪੇਪਰ ਹੁੰਦੇ ਆ ਜਾਂ ਵਿਦਆਊਟ ਪੇਪਰ ਹੁੰਦੇ ਆ?
ਹਾਂਜੀ, ਵਿਦ ਪੇਪਰ ਵੀ ਮਿਲ ਜਾਂਦੇ ਆ ਤੇ ਪੇਪਰਾਂ ਦਾ ਫਿਰ ਉਹ ਜਿਹਾ ਥੋੜਾ ਖਰਚਾ ਹੋਰ ਵੱਧ ਜਾਂਦਾ।
ਠੀਕ ਹੈ, ਥੋੜਾ ਖਰਚਾ ਵੱਧ ਜਾਂਦਾ, ਠੀਕ ਹੈ ਨਾ। ਤੇ ਬਾਕੀ ਬਾਈ ਜੀ ਦੇ ਨਾਲ ਲਵੇ ਹਰ ਟਾਈਮ ਗੱਦੀ Puppy ਜਿਹੜਾ ਵੀ ਮਿਲ ਜਾਂਦੇ ਨੇ, ਗੱਦੀ ਵੀ ਮਿਲ ਜਾਂਦੇ ਨੇ ਕਿ ਗੱਦੀ ਵੀ ਮਿਲ ਜਾਂਦੇ ਆ।
ਗੱਦੀ ਵੀ ਮਿਲ ਜਾਂਦੇ ਆ। ਅਮਰੀਕਨ ਕੀਤਾ ਆਪਣੇ ਕੋਲ ਰੱਖੇ ਹੋਏ ਆ, 4 ਫੀਮੇਲ ਆ, ਇੱਕ ਮੇਲ ਰੱਖਿਆ ਹੋਇਆ, ਤੇ ਸਮੋਇਡ, TM, ਗੱਦੀ, ਇਹ ਚਾਰੋਂ ਬਰੀਡਾਂ ਦੇ ਬੱਚੇ ਆਪਣੇ ਕੋਲੇ ਜਿਵੇਂ ਮੌਸਮ ਦੇ ਹਿਸਾਬ ਨਾਲ ਜਿਸ ਵਕਤ ਇਹਨਾਂ ਦੀ ਬਰੀਡਿੰਗ ਹੁੰਦੀ ਆ ਉਸ ਵਕਤ ਮਿਲ ਜਾਂਦੇ ਆ ਜੀ,
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ, ਉਵੇਂ ਅਵੇਲੇਬਲ ਹੋ ਜਾਂਦੇ ਨੇ ਬੱਚੇ।
ਅਵੇਲੇਬਲ ਹੋ ਜਾਂਦੇ ਆ।
ਠੀਕ ਹੈ, ਓਕੇ ਭਾਜੀ, ਆਪਣੀ ਲੋਕੇਸ਼ਨ ਬੋਲ ਦਿਓ, ਮੋਬਾਈਲ ਨੰਬਰ ਬੋਲ ਦਿਓ। ਤੇ ਇੱਕ ਹੋਰ ਗੱਲ ਪੁੱਛਾਂ ਵੀ ਆਲ ਓਵਰ ਇੰਡੀਆ ਡਿਲੀਵਰੀ ਕਰਵਾ ਦਿੰਦੇ ਹੋ?
ਹਾਂਜੀ ਬਾਈ ਜੀ, ਆਲ ਓਵਰ ਇੰਡੀਆ ਡਿਲੀਵਰੀ ਹੋ ਜਾਂਦੀ ਆ।
ਠੀਕ ਹੈ, ਡਿਲੀਵਰੀ ਹੋਊਗੀ ਜਿਹੜੀ ਉਹ ਐਕਸਟਰਾ ਚਾਰਜ ਹੋਣਗੇ ਜਿਹੜੀ ਵੀ ਹੋਊਗੀ।
ਹਾਂਜੀ ਹਾਂਜੀ ਹਾਂਜੀ, ਉਹਦੇ ਚਾਰਜ ਉਹ ਲੱਗ ਜਾਣੇ ਆ ਅਲੱਗ ਤੋਂ।
ਠੀਕ ਹੈ ਭਾਜੀ, ਮੈਂ ਆਪਣੀ ਲੋਕੇਸ਼ਨ ਬੋਲ ਦਿਓ, ਮੋਬਾਈਲ ਨੰਬਰ ਬੋਲ ਦਿਓ।
ਹਾਂਜੀ, ਆਪਣਾ ਵੀਰ ਜੀ ਖੰਨੇ ਤੋਂ ਮਲੇਰਕੋਟਲਾ ਰੋਡ ਤੇ ਆਪਣੇ ਜਰਗਰੌਣੀ ਪਿੰਡ ਪੈਂਦਾ, ਉਹਦੇ ਨਾਲ ਹੀ ਮਲਕਪੁਰ ਪਿੰਡ ਹੈਗਾ ਆਪਣਾ, ਤੇ ਉਹ ਜੌੜੇ ਪੁਲ ਨਹਿਰ ਦੇ ਨਾਲ ਏ ਤੇ ਜਰਗ ਤੋਂ ਨਾਲ ਹੀ ਆਪਣੇ ਪਿੰਡ ਮਲਕਪੁਰ ਰਹਿ ਜਾਂਦਾ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ,
ਤੇ ਮੋਬਾਈਲ ਨੰਬਰ ਆਪਣਾ ਹੈਗਾ 9417004001।
ਠੀਕ ਹੈ ਭਾਜੀ।
ਹਾਂਜੀ ਬਾਈ,
ਓਕੇ ਭਾਜੀ, ਮੈਂ ਬਾਕੀ ਤੁਸੀਂ ਮੈਨੂੰ ਦੱਸ ਦਿੱਤਾ, ਬਾਈ ਜੀ ਦਾ ਨੀਚੇ ਵੀਡੀਓ ਦੇ ਵਿੱਚ ਨੰਬਰ ਚੱਲਦਾ ਰਹੂਗਾ। ਬਾਈ ਦੀ ਜਿਹੜੀ ਜਿਹੜੀ ਬਰੀਡਿੰਗ ਦੇ ਵਿੱਚ ਕੰਮ ਹੈ ਬਾਈ ਨੇ ਦੱਸਤਾ, ਹਰ ਟਾਈਮ ਅਵੇਲੇਬਲ ਬੱਚਾ ਮਿਲ ਜਾਂਦਾ ਹੈ। ਓਕੇ ਭਾਜੀ, ਗਗਨ ਭਾਜੀ, ਓਕੇ।
ਹਾਂਜੀ, ਓਕੇ ਬਾਈ ਜੀ, ਓਕੇ ਜੀ।
ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਚਾਲ ਹੈ?
ਬਹੁਤ ਵਧੀਆ ਬਾਈ ਜੀ।
ਹੋਰ ਪਹੁੰਚ ਗਏ dog show ਤੇ?
ਹਾਂਜੀ ਹਾਂਜੀ ਬਾਈ।
ਬਾਈ ਜੀ ਕੀ ਕੁਛ ਲੈਤਾ ਅੱਜ?
ਆਪਣੇ ਕੋਲ ਵੀਰੇ 6 ਬਲੈਕ ਐਂਡ ਵਾਈਟ ਮੇਲ ਨੇ, 7 ਫੀਮੇਲਾਂ ਨੇ ਜੀ।
ਠੀਕ ਹੈ, ਹਸਕੀ ਦਾ ਬੱਚਾ ਬਾਈ ਜੀ ਲੈ ਕੇ ਆਇਆ ਹੈ, ਸਟੱਡ ਦੇਖੋ। ਠੀਕ ਹੈ, ਇੱਧਰ ਮੈਮ ਬੈਠੇ ਨੇ ਕੋਈ, ਬਾਕੀ ਮੈਮ ਨੇ ਇੱਕ ਨੇ ਦੂਜੀ ਨੇ ਬੱਚਾ ਫੜਿਆ ਹੋਇਆ। ਤਾਂ ਬਾਕੀ ਬਾਈ ਜੀ ਇਹਦੇ ਬੱਚਿਆਂ ਦਾ ਪ੍ਰਾਈਸ ਕੀ ਕੁਛ ਹੁੰਦਾ ਜੀ?
ਪ੍ਰਾਈਸ ਵੀਰੇ ਇਹਦਾ 30,000 ਰੁਪਏ ਮੇਲ ਹੈ ਜੀ, ਫੀਮੇਲ ਹੈਗੀ ਹੈ 27,000 ਰੁਪਏ ਜੀ।
ਠੀਕ ਹੈ, ਆਪਣਾ ਹਸਕੀ ਦਾ ਸਪੈਸ਼ਲ ਕੰਮ ਹੈ।
ਹਾਂਜੀ ਵੀਰੇ, ਹਸਕੀ ਦਾ ਹੀ ਹੈ।
ਠੀਕ ਹੈ, ਤੇ ਆਪਣਾ ਵੀਰੇ ਆਲ ਓਵਰ ਇੰਡੀਆ ਡਿਲੀਵਰੀ ਕਰਵਾ ਦਿੰਦੇ ਹੋ?
ਹਾਂਜੀ ਹਾਂਜੀ ਬਾਈ, ਆਲ ਬੈਠੋ ਵੀਰੇ।
ਠੀਕ ਹੈ। ਤੇ ਬਾਕੀ ਬਾਈ ਜੀ ਗੱਲ ਕਰੀਏ ਆਪਾਂ ਇਹਦਾ, ਹਰ ਟਾਈਮ ਬੱਚਾ ਅਵੇਲੇਬਲ ਹੁੰਦਾ ਹੈ ਉਹਨਾਂ ਲਵੇ?
ਹਾਂਜੀ ਬਾਈ।
ਠੀਕ ਹੈ। ਤੇ ਬਾਕੀ ਬਾਈ ਜੀ ਆਪਣਾ ਕੰਟੈਕਟ ਨੰਬਰ ਦੱਸ ਦਿਓ, ਆਪਣੀ ਲੋਕੇਸ਼ਨ ਦੱਸ ਦਿਓ।
ਕੰਟੈਕਟ ਨੰਬਰ ਵੀਰੇ 9988 ਜੀ 111448 ਜੀ।
ਠੀਕ ਹੈ।
Black and white, white black and white. ਆ ਵੀਰਾ ਜੀ, ਵੀਰੇ ਤੁਸੀਂ ਵੀ ਨੰਬਰ ਬੋਲ ਦਿਓ ਆਪਣਾ।
ਠੀਕ ਹੈ। ਠੀਕ ਹੈ। ਤੇ ਬਾਕੀ ਆਲ ਓਵਰ ਇੰਡੀਆ ਡਿਲੀਵਰੀ ਕਰਵਾ ਦਿੰਦੇ ਹੋ?
ਹਾਂਜੀ ਵੀਰੇ, ਆ
ਬਾਈ ਦਾ ਨਾ ਨੀਚੇ ਵੀਡੀਓ ਵਿੱਚ ਨੰਬਰ ਚੱਲਦਾ ਰਹੂਗਾ, ਬਾਈ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ। ਓਕੇ ਵੀਰੇ।
ਹਾਂਜੀ ਬਾਈ।